ਉਹ ਜਾਣਬੁੱਝ ਕੇ ਕਿ ਲੋਕਾਂ 'ਚ ਗੱਲ ਪਈ ਆ ਵੀ ਇਹ ਤਾਂ ਫੰਡ ਖਾਂਦੀਆਂ ਨੇ। ਕਿਉਂ? ਕਦੀ ਕਿਸੇ ਡੇਰੇਦਾਰ ਤੋਂ ਸਵਾਲ ਪੁੱਛਿਆ, ਕਿਸੇ ਫੰਡ ਦਾ ਹਿਸਾਬ ਪੁੱਛਿਆ, ਕਿਸੇ ਲੀਡਰ ਤੋਂ ਪੁੱਛਿਆ ਵੀ ਤੈਨੂੰ ਇੰਨਾ ਫੰਡ ਫਲਾਣੇ ਪਿੰਡ ਦੇ ਸਰਪੰਚ ਨੇ ਦਿੱਤਾ, ਤੂੰ ਹਿਸਾਬ ਦੇ। ਕਿਸਾਨ ਜਥੇਬੰਦੀ ਕਿਉਂ ਇੱਕ 100 ਰੁਪਈਆ ਜਾਂ 1000 ਰੁਪਈਆ ਕੋਈ ਦਿੰਦਾ, ਉਹ ਕਿਸਾਨ ਜਥੇਬੰਦੀਆਂ ਹਰ ਸਾਲ ਜਿਹੜੀਆਂ ਸਹੀ ਕਿਸਾਨ ਜਥੇਬੰਦੀਆਂ ਨੇ, ਅਸੀਂ ਆਪਦੀ ਗੱਲ ਕਰਦੇ ਹਾਂ, ਅਸੀਂ ਹਰ ਪਿੰਡ ਦੇ ਵਿੱਚ ਹਿਸਾਬ ਨਾਲ ਲਾਉਂਦੇ ਵੀ ਆਹ ਪੈਸੇ ਆਏ ਸੀ ਭਾਈ ਇੰਨੇ ਖਰਚੇ। ਹੁਣ ਬਦਨਾਮ ਕਰਕੇ ਕਿਉਂ ਇਹਨਾਂ ਨੂੰ ਬਦਨਾਮ ਕਿਉਂ ਕੀਤਾ ਜਾਵੇ, ਲੋਕਾਂ 'ਚ ਖਦੇੜਿਆ ਜਾਵੇ? ਕਿਉਂਕਿ ਕੋਈ ਵਿਰੋਧੀ ਧਿਰ ਨਹੀਂ, ਮੋਦੀ ਵਾਂਗੂ ਇਹ ਵੀ ਉਹੀ ਕੁਛ ਕਰ ਰਹੇ ਨੇ, ਮੀਡੀਆ ਸਾਰਾ ਇਹਨਾਂ ਦਾ। ਇਹਨਾਂ ਦੇ ਖਿਲਾਫ ਬੋਲਦਾ ਕੌਣ ਹੈ? ਕਿਸਾਨ ਜਥੇਬੰਦੀਆਂ। ਕਿਉਂਕਿ ਮਾਸਟਰਾਂ ਨੂੰ ਕੁੱਟ ਕੇ ਭਜਾ ਲਿਆ, ਮਜ਼ਦੂਰਾਂ ਨੂੰ ਕੁੱਟ ਕੇ ਭਜਾ ਲਿਆ, ਕਿਉਂਕਿ ਕਿਸਾਨ ਜਿਹੜਾ ਸਾਡੇ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਵੋਟਾਂ 'ਚ ਵੀ ਸਾਰੇ ਕਾਸ 'ਚ। ਕਾਨੂੰਨ ਸਰਕਾਰਾਂ ਲੋਕਾਂ ਵਾਸਤੇ ਹੁੰਦੀਆਂ, ਲੋਕ ਕਾਨੂੰਨ ਸਰਕਾਰਾਂ ਵਾਸਤੇ ਨਹੀਂ ਹੁੰਦੇ। ਤੇ ਜਦੋਂ ਲੋਕ ਧਾਰਨ ਕਰ ਲੈਣ, ਹੁਣ ਲੋਕਾਂ ਨੇ ਮੰਨ ਲਿਆ ਵੀ ਕਾਨੂੰਨ ਸਾਡੇ ਵਿਰੋਧ ਨੇ, ਖੇਤੀ ਕਾਨੂੰਨ, ਸੁਪਰੀਮ ਕੋਰਟ ਵੀ ਕੀ ਕੁਛ ਕਹਿੰਦੀ ਰਹੀ, ਮੰਤਰੀ ਵੀ ਕਹਿੰਦੇ ਸੀ ਕਾਨੂੰਨ ਵਾਪਸ ਨਹੀਂ ਹੋਣਗੇ, ਕਿੰਨੇ ਕਾਰਪੋਰੇਟ ਘਰਾਣੇ ਪਿੱਛੇ ਸੀ, ਤਾਂ ਫਿਰ ਵੀ ਲੋਕਾਂ ਦੇ ਅੱਗੇ ਝੁੱਕ ਕੇ ਕਾਨੂੰਨ ਵਾਪਸ ਕਰਨੇ ਪਏ ਗੁਰੂ ਸਾਹਿਬ ਦੇ ਗੁਰਪੁਰਬ ਵਾਲੇ ਦਿਨ।
ਇਹ ਸਰਕਾਰ ਨੂੰ ਬਹੁਤ ਵੱਡਾ ਜਿਹੜਾ ਖਮਿਆਜਾ ਭੁਗਤਣਾ ਪਊ ਤੇ ਘੱਟੋ ਘੱਟ ਜਿਹੜਾ ਉਹ ਆਮ ਆਦਮੀ ਦਾ ਵਿਖਾਵਾ ਕਰਦੇ ਰਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਲੋਕਾਂ ਦੇ ਨਾਲ ਆ, ਉਹ ਗੱਲ ਬਿਲਕੁਲ ਸਾਫ਼ ਹੋ ਜੂਗੀ ਵੀ ਇਹ ਵੀ ਪਹਿਲਾਂ ਵਾਲਿਆਂ ਵਰਗੇ ਹੀ ਆ, ਇਹਨਾਂ 'ਚ ਵੀ ਕੋਈ ਫਰਕ ਨਹੀਂ ਗਾ।
ਪਰ ਜਿਹੜੇ ਕਿਸਾਨ ਆਗੂ ਕੱਲ ਗਏ ਸੀ ਉੱਥੇ, ਜੋ ਸੀਐਮ ਸਾਹਿਬ ਨਾਲ ਮੰਨ ਕੇ ਆਏ ਨੇ, ਉਹਨਾਂ ਨੂੰ ਕਿਵੇਂ ਵੇਖਦੇ ਜੇ?
ਕੁਲਦੀਪ ਧਾਰੀਵਾਲ ਇੱਥੇ ਆਪ ਆਇਆ ਹੈ ਮੋਰਚਾ ਚੁਕਾਉਣ ਲਈ ਵੀ ਚੁੱਕ ਕੇ ਪਾਸੇ ਕਰੋ।
ਜੀ
ਤਾਂ ਸਾਡੇ ਜਦੋਂ ਇਹ ਕਿਸਾਨ ਆਏ ਨੇ ਤਾਂ ਉਹਦੀ ਗੱਲਬਾਤ ਉਹਨੇ ਕੀਤੀ ਏ ਔਰ ਉਹ ਜਿਹੜੀਆਂ ਸਾਡੀਆਂ ਗੱਲਾਂ ਨੇ ਜਿਹੜੇ ਅਸੀਂ ਰੱਖੇ ਨੇ ਕਿ ਇਹ ਪਾਣੀ ਗੰਦਾ ਕਰਦੀ ਏ ਫੈਕਟਰੀ, ਜੋ ਵੀ ਅਸੀਂ ਪੁਆਇੰਟ ਰੱਖੇ ਨੇ ਸਾਡੀ ਕਮੇਟੀ ਨੇ ਰੱਖੇ ਨੇ, ਉਹਦੇ ਨਾਲ ਸਹਿਮਤ ਹੋਇਆ ਹੈ।
ਜੀ।
ਔਰ ਜਿਹੜੀ ਸਾਨੂੰ ਦਾਬਾ ਦਿੰਦੇ ਸੀ ਕਿ ਕੋਰਟ 'ਚ ਕੇਸ ਚੱਲ ਰਿਹਾ, ਕੋਰਟ ਦਾ ਫੈਸਲਾ ਆ ਗਿਆ, ਉਹ ਕਹਿੰਦਾ ਪਿੱਛੇ ਹਟੋ, ਤਾਂ ਉਹਦੇ ਤੋਂ ਵੀ ਪਿੱਛੇ ਹਟ ਕੇ ਗਿਆ। ਉਲਟਾ ਇਹ ਕਹਿ ਕੇ ਗਿਆ ਕਿ ਅਸੀਂ ਕੋਰਟ ਦੇ ਵਿੱਚ ਤੁਹਾਡੇ ਵਕੀਲ ਬਣ ਕੇ ਤੁਹਾਡੀ ਲੜਾਈ ਲੜਾਂਗੇ। ਪਰ ਜਦੋਂ ਕਮੇਟੀ ਉੱਥੇ ਜਾ ਕੇ ਗੱਲਬਾਤ ਕੀਤੀ, ਉੱਥੇ ਗੱਲਬਾਤ ਜਿਹੜੀ ਚੱਲਦੀ ਏ, ਤੁਹਾਨੂੰ ਪਤਾ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਇੱਕ ਕਲਾਕਾਰ ਨੇ, ਉਹ ਜਦੋਂ ਕਲਾਕਾਰੀ ਨਾਲ ਗੱਲ ਪੇਸ਼ ਕਰਦੇ ਨੇ ਸਾਡੇ ਆਗੂਆਂ ਨੂੰ ਉਹ ਸਮਝ ਨਹੀਂ ਪਈ ਉਹਨਾਂ ਦੀ ਗੱਲ। ਸੋ ਇਸ ਕਰਕੇ ਸਾਡੇ ਆਗੂ ਕੁਝ ਗੱਲਾਂ ਨਾਲ ਜਿਵੇਂ ਅਣਜਾਣਪੁਣੇ 'ਚ ਸਹਿਮਤ ਹੋਏ ਨੇ। ਉਹ ਜਦੋਂ
ਪਰ ਇਹ ਆਮ ਲੋਕਾਂ ਨੂੰ ਤੇ ਵੇਖੋ ਕਲਾਕਾਰ ਉਲਝਾ ਲੈਂਦਾ, ਜੇ ਤੁਹਾਡੇ ਆਗੂਆਂ ਨੂੰ ਵੀ ਕਲਾਕਾਰ ਉਲਝਾ ਗਿਆ, ਤੁਹਾਡੀ ਕਲਾਕਾਰੀ ਫਿਰ ਕਾਹਦੀ ਹੈ?
ਨਹੀਂ, ਜਿਹੜੇ ਸਾਡੇ ਜਥੇਬੰਦੀਆਂ ਦੇ ਆਗੂ ਗਏ ਸੀ ਉਹਨਾਂ ਨੇ ਗੱਲ ਰੱਖੀ ਏ, ਉਹ ਨਹੀਂ ਉਲਝੇ। ਬਲਦੇਵ ਜੀਰਾ ਜੀ ਖੜੇ ਨੇ, ਸੁਖਦੇਵ ਕੋਕਰੀ ਗਏ ਨੇ, ਹੋਰ ਜਥੇਬੰਦੀ ਦੇ ਆਗੂ ਗਏ ਨੇ, ਉਹਨਾਂ ਇਹ ਗੱਲ ਪੂਰੀ ਰੱਖੀ ਏ ਕਿ ਇੱਥੇ ਜੇ ਤੁਸੀਂ ਕਹੋ ਵੀ ਧਰਨਾ ਚੁੱਕ ਲਓ, ਨਹੀਂ ਚੁੱਕਿਆ ਜਾਣਾ।
ਜੀ
ਅਸੀਂ ਕੱਲ੍ਹ ਸੀਐਮ ਸਾਹਿਬ ਨੂੰ ਵੀ ਉੱਥੇ ਲਾਂਭਾ ਦਿੱਤਾ, ਪਰ ਉਹ ਪਤਾ ਨਹੀਂ ਕੀ ਗੱਲ ਸੀ, ਥੋੜ੍ਹੇ ਜਿਹੇ ਉਖੜੇ ਸੀਗੇ ਤੇ ਉਹ ਪੈ ਵੀ ਉਖੜੇ ਕੁਹਾੜੇ ਵਾਂਗੂ, ਤੇ ਕਹਿੰਦੇ ਕਿ ਮੈਂ ਉੱਥੇ ਬੰਦੇ ਮਰਾ ਲੈਂਦਾ।
ਜੀ। ਅੱਛਾ।
ਮੈਂ ਕਿਹਾ ਜੀ ਕਿੱਥੋਂ ਬੰਦੇ ਕਿੱਥੋਂ ਮਰਨੇ ਸੀ, ਟਕਰਾਅ ਹੋਣਾ ਸੀਗਾ। ਤੇ ਉਹ ਦੱਸਿਆ ਸੀਗਾ ਵੀ ਕੋਈ ਟਕਰਾਅ ਵਾਲੀ ਤਾਂ ਗੱਲ ਹੀ ਹੈ ਨਹੀਂ ਕੋਈ ਇੱਥੇ। ਦੂਸਰੀ ਗੱਲ ਆ ਵੀ ਜਿਹੜੇ ਸਹਿਮਤ ਹੋ ਕੇ ਗਏ ਆ, ਦੇਖੋ ਅਸੀਂ ਤਾਂ ਸਰਕਾਰ ਚੁਣੀ ਆ, ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ।
ਜੀ, ਬਿਲਕੁਲ।
ਇੱਥੇ ਹੁਣ ਸਵਾਲ ਇਹ ਨਹੀਂਗਾ ਵੀ ਪਾਣੀ ਸਾਫ਼ ਹੋ ਗਿਆ ਜਾਂ ਅੱਗੇ ਖਰਾਬ ਨਹੀਂ ਕਰੂਗਾ। ਜਦ ਲੋਕਾਂ ਦੀ ਮੰਗ ਆ ਇਸ ਇਲਾਕੇ ਦੇ ਲੋਕਾਂ ਦੀ ਵੀ ਸ਼ਰਾਬ ਬਿਨਾਂ ਸਰ ਸਕਦਾ, ਪਾਣੀ ਬਿਨਾਂ ਨਹੀਂ ਸਰ ਸਕਦਾ, ਤੇ ਜਦੋਂ ਪਾਣੀ ਬਿਨਾਂ ਨਹੀਂ ਸਰ ਸਕਦਾ, ਅੱਜ ਮੰਤਰੀ ਸਾਹਿਬ ਕਹਿੰਦੇ ਵੀ ਮੈਂ ਗੁਰੂ ਸਾਹਿਬ ਨੂੰ ਮੰਨਦਾ, ਤੇ ਸਾਡੇ ਗੁਰੂ ਸਾਹਿਬ ਤਾਂ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ, ਤੇ ਜਦੋਂ ਪਾਣੀ ਪਿਤਾ ਆਇਆ ਜਿਹਦੇ ਬਿਨਾਂ ਅਸੀਂ ਬਚ ਨਹੀਂ ਸਕਦੇ, ਫਿਰ ਆ ਜਿਹੜੇ 2-2.5 ਲੱਖ ਲੋਕ ਨੇ ਇਸ ਇਲਾਕੇ ਦੇ, ਉਹਨਾਂ ਦੀ ਮੰਗ ਆ ਫੈਕਟਰੀ ਬੰਦ ਕਰੋ। ਕਿਹੜੀ ਵੇਲਣੇ 'ਚ ਬਾਂਹ ਆਈ ਵੀ ਕਿਉਂ ਨਹੀਂ ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਬੰਦ ਕਰ ਰਹੇ?
ਤੁਸੀਂ ਲੋਕਾਂ ਦੀਆਂ ਮੰਗਾਂ ਦੀ ਆਵਾਜ਼ ਬਣਦੇ ਹੋ, ਲੋਕਾਂ ਦੀਆਂ ਮੰਗਾਂ ਦੀ ਰਾਖੀ ਕਰਦੇ ਹੋ, ਪਰ ਇਹ ਹੈ ਵੀ ਭਗਵੰਤ ਮਾਨ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਵੀ ਇਹ ਕਿਸਾਨ ਜਥੇਬੰਦੀਆਂ ਜੇ ਰੋਲਾ ਨਾ ਪਾਉਣਗੇ ਨਾ ਫੰਡਿੰਗ ਨਹੀਂ ਹੁੰਦੀ, ਜੇ ਮੈਂ ਕਹਿੰਦੇ ਦਿੱਲੀ ਵਾਲਾ ਹਿਸਾਬ ਲੈਣਾ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਜੀ ਨੂੰ ਪਤਾ, ਅਸੀਂ ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਹਾਂ। ਸ਼ਰਾਬ ਫੈਕਟਰੀ ਦਾ ਮੁੱਦਾ ਸੋਸ਼ਲ ਮੀਡੀਆ ਤੇ ਬੜਾ ਹੀ ਗਰਮਾਇਆ ਹੋਇਆ ਹੈ, ਸਰਕਾਰ ਪੱਬਾਂ ਭਾਰੇ ਨੂੰ ਚੁਕਾਉਣ ਦੇ ਲਈ। ਔਰ ਅੱਜ ਵੀ ਮੰਤਰੀ ਸਾਹਿਬਾਨ ਵੀ ਆਏ, ਕੱਲ ਸੀਐਮ ਸਾਹਿਬ ਦੇ ਨਾਲ ਆਗੂਆਂ ਨੇ ਮੀਟਿੰਗ ਵੀ ਕੀਤੀ। ਆਪਾਂ ਵੇਖਦੇ ਵੀ ਅੱਜ ਦੇ ਕੀ ਮਾਹੌਲ ਨੇ, ਸਰਕਾਰ ਜਿਹੜੀ ਹੈ ਬਲ ਪ੍ਰਯੋਗ ਕਰਕੇ ਧਰਨਾ ਚੁਕਾ ਰਹੀ ਏ, ਇਹ ਆਗੂ ਧਰਨੇ ਨੂੰ ਕਿਵੇਂ ਵੇਖਦੇ ਨੇ, ਸੋ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਆਗੂ ਸਾਹਿਬਾਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅੱਜ ਹੁਣ ਮੌਜੂਦਾ ਹਾਲਾਤ, ਮੌਜੂਦਾ ਸਥਿਤੀ ਨੂੰ ਕਿਵੇਂ ਵੇਖਦੇ ਵੀ ਹਰ ਮੋੜ ਦੇ ਉੱਪਰ ਫੋਰਸ ਤਾਇਨਾਤ ਏ, ਹਰ ਕੱਚੇ ਪਹੇ ਦੇ ਉੱਪਰ, ਕਿਵੇਂ ਵੇਖਦੇ ਜੀ?
ਵੇਖੋ ਜੀ, ਅਸੀਂ ਜਿਹੜੀ ਲੜਾਈ ਲਗਭਗ ਉਹ ਜਿੱਤ ਵੱਲ ਸਾਡੀ ਵੱਧ ਚੁੱਕੀ ਹੈ। ਸਾਡਾ 5 ਮਹੀਨੇ ਤੋਂ ਜਿਹੜਾ ਮੋਰਚਾ ਚੱਲ ਰਿਹਾ ਸੀ, ਇਹ ਇੱਕ ਪੁਆਇੰਟ ਸੀ ਜਿੱਥੇ ਆ ਕੇ ਮੋਰਚੇ ਨੇ ਜਿੱਤ ਹਾਰ ਦਾ ਫੈਸਲਾ ਕਰਨਾ ਸੀ।
ਜੀ
ਸੋ ਉੱਥੇ ਫੈਸਲਾ ਜਿਹੜਾ ਉਹ ਜਿੱਤ ਦਾ ਹੋਇਆ, ਕਿਉਂਕਿ ਪਿਛਲੇ 2 ਦਿਨਾਂ ਤੋਂ ਸਰਕਾਰ ਆਪਦੀਆਂ ਫੋਰਸਾਂ ਲਗਾਤਾਰ ਤੈਨਾਤ ਕਰ ਰਹੀ ਸੀ, ਕੀਤੀਆਂ ਉਹਨੇ, ਤਾਂ ਸਾਡੀਆਂ ਜਥੇਬੰਦੀਆਂ ਨੇ ਵੀ ਲਗਾਤਾਰ ਫੈਸਲੇ ਲਏ ਨੇ।
ਜੀ ਜੀ
ਔਰ ਅੱਜ ਜਦੋਂ ਕੁਲਦੀਪ ਧਾਰੀਵਾਲ ਇੱਥੇ ਆਪ ਆਇਆ ਹੈ ਮੋਰਚਾ ਚੁਕਾਉਣ ਲਈ ਵੀ ਚੁੱਕ ਕੇ ਪਾਸੇ ਕਰੋ, ਤਾਂ ਸਾਡੇ ਜਦੋਂ ਇਹ ਕਿਸਾਨ ਆਏ ਨੇ ਤਾਂ ਉਹਦੀ ਗੱਲਬਾਤ ਉਹਨੇ ਕੀਤੀ ਏ।
ਜੀ ਜੀ
ਔਰ ਉਹ ਜਿਹੜੀਆਂ ਸਾਡੀਆਂ ਗੱਲਾਂ ਨੇ, ਜਿਹੜੇ ਅਸੀਂ ਰੱਖੇ ਨੇ ਕਿ ਇਹ ਪਾਣੀ ਗੰਦਾ ਕਰਦੀ ਏ ਫੈਕਟਰੀ, ਜੋ ਵੀ ਅਸੀਂ ਪੁਆਇੰਟ ਰੱਖੇ ਨੇ, ਸਾਡੀ ਕਮੇਟੀ ਨੇ ਰੱਖੇ ਨੇ, ਉਹਦੇ ਨਾਲ ਸਹਿਮਤ ਹੋਇਆ ਹੈ। ਔਰ ਜਿਹੜੀ ਸਾਨੂੰ ਦਾਬਾ ਦਿੰਦੇ ਸੀ ਕਿ ਕੋਰਟ 'ਚ ਕੇਸ ਚੱਲ ਰਿਹਾ, ਕੋਰਟ ਦਾ ਫੈਸਲਾ ਆ ਗਿਆ, ਉਹ ਕਹਿੰਦਾ ਪਿੱਛੇ ਹਟੋ, ਤਾਂ ਉਹਦੇ ਤੋਂ ਵੀ ਪਿੱਛੇ ਹਟ ਕੇ ਗਿਆ। ਉਲਟਾ ਇਹ ਕਹਿ ਕੇ ਗਿਆ ਕਿ ਅਸੀਂ ਕੋਰਟ ਦੇ ਵਿੱਚ ਤੁਹਾਡੇ ਵਕੀਲ ਬਣ ਕੇ ਤੁਹਾਡੀ ਲੜਾਈ ਲੜਾਂਗੇ। ਸੋ
ਪਰ ਉਹ ਇੱਕ ਵਾਰ ਕਹਿ ਰਹੇ ਨੇ ਵੀ ਇੱਕ ਵਾਰ ਤੁਹਾਨੂੰ ਚੱਕਣਾ ਪਏਗਾ, ਇੱਕ ਵਾਰ ਪਿਛਾਂ ਹਟਣਾ ਪਏਗਾ, ਵੀ ਕਾਨੂੰਨਨ ਤੌਰ ਤੇ ਉਹ ਸੱਚੇ ਨੇ, ਵੀ ਕਾਨੂੰਨੀ ਲੜਾਈ ਉਹਨਾਂ ਨੇ ਲੜੀ, ਇਸ ਲਈ ਅਸੀਂ ਵਿੱਚ ਸਰਕਾਰ ਨੇ ਇਹ ਇਨਵੋਲਵਮੈਂਟ ਨਹੀਂ ਕੀਤੀ।
ਵੇਖੋ ਜੀ, ਇਹ ਗੱਲ ਕੋਰਟ ਵੱਲੋਂ ਆਈ ਹੈ ਵੀ ਇਹਨਾਂ ਦਾ ਧਰਨਾ ਚੁਕਾਓ ਸਰਕਾਰ ਦਾ। ਕੱਲ੍ਹ ਤੱਕ, ਅੱਜ ਦੇ ਜਦੋਂ ਆਉਣ ਤੱਕ ਫੈਸਲਾ ਇਹੀ ਸੀ।
ਜੀ।
ਅੱਜ ਜਿਹੜਾ ਸਾਡੇ ਕਿਸਾਨਾਂ ਦਾ ਇਕੱਠ ਸੀ, ਇਸ ਲੋਕਾਂ ਦਾ ਇਕੱਠ ਸੀ, ਉਹਦੇ ਕਰਕੇ ਉਹ ਫੈਸਲਾ ਆਪਦਾ ਬਦਲਿਆ ਉਹਨਾਂ ਦਾ, ਸਰਕਾਰ ਦਾ।
ਪਰ ਕਿਸਾਨ ਆਗੂ ਕੱਲ ਕੁਝ ਗੱਲਾਂ ਮੰਨ ਆਏ, ਉਹਨਾਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਿਹਾ ਵੀ ਸਾਡੀਆਂ ਮੰਗਾਂ ਜਿਹੜੀਆਂ ਨੇ ਮੰਨੀਆਂ ਗਈਆਂ ਨੇ, ਬਾਕੀ ਸੰਗਤ ਤੋਂ ਫੈਸਲਾ ਲਾਂਗੇ। ਤੇ ਜਿਹੜੇ ਕਿਸਾਨ ਆਗੂ ਕੱਲ ਗਏ ਸੀ ਉੱਥੇ ਜੋ ਸੀਐਮ ਸਾਹਿਬ ਨਾਲ ਮੰਨ ਕੇ ਆਏ ਨੇ, ਉਹਨਾਂ ਨੂੰ ਕਿਵੇਂ ਵੇਖਦੇ ਜੇ?
ਵੇਖੋ ਜੀ, ਸਾਡੀ ਜਿਹੜੀ ਕਮੇਟੀ ਏ ਉਹ ਗਈ ਏ, ਪਰ ਜਦੋਂ ਕਮੇਟੀ ਉੱਥੇ ਜਾ ਕੇ ਗੱਲਬਾਤ ਕੀਤੀ, ਉੱਥੇ ਗੱਲਬਾਤ ਜਿਹੜੀ ਚੱਲਦੀ ਏ, ਤੁਹਾਨੂੰ ਪਤਾ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਇੱਕ ਕਲਾਕਾਰ ਨੇ, ਉਹ ਜਦੋਂ ਕਲਾਕਾਰੀ ਨਾਲ ਗੱਲ ਪੇਸ਼ ਕਰਦੇ ਨੇ, ਸਾਡੇ ਆਗੂਆਂ ਨੂੰ ਉਹ ਸਮਝ ਨਹੀਂ ਪਈ ਉਹਨਾਂ ਦੀ ਗੱਲ।
ਜੀ, ਹੂੰ ਹੂੰ ਹੂੰ
ਸੋ ਇਸ ਕਰਕੇ ਸਾਡੇ ਆਗੂ ਕੁਝ ਗੱਲਾਂ ਨਾਲ ਜਿਵੇਂ ਅਣਜਾਣਪੁਣੇ 'ਚ ਸਹਿਮਤ ਹੋਏ ਨੇ। ਉਹ ਜਦੋਂ
ਪਰ ਇਹ ਆਮ ਲੋਕਾਂ ਨੂੰ ਤੇ ਵੇਖੋ ਕਲਾਕਾਰ ਉਲਝਾ ਲੈਂਦਾ, ਜੇ ਤੁਹਾਡੇ ਆਗੂਆਂ ਨੂੰ ਵੀ ਕਲਾਕਾਰ ਉਲਝਾ ਗਿਆ, ਤੁਹਾਡੀ ਕਲਾਕਾਰੀ ਫਿਰ ਕਾਹਦੀ ਹੈ?
ਨਹੀਂ, ਜਿਹੜੇ ਸਾਡੇ ਜਥੇਬੰਦੀਆਂ ਦੇ ਆਗੂ ਗਏ ਸੀ, ਉਹਨਾਂ ਨੇ ਗੱਲ ਰੱਖੀ ਏ, ਉਹ ਨਹੀਂ ਉਲਝੇ।
ਹੂੰ
ਬਲਦੇਵ ਜੀਰਾ ਜੀ ਖੜੇ ਨੇ, ਸੁਖਦੇਵ ਕੋਕਰੀ ਗਏ ਨੇ, ਹੋਰ ਜਥੇਬੰਦੀ ਦੇ ਆਗੂ ਗਏ ਨੇ, ਉਹਨਾਂ ਇਹ ਗੱਲ ਪੂਰੀ ਰੱਖੀ ਏ ਕਿ ਇੱਥੇ ਜੇ ਤੁਸੀਂ ਕਹੋ ਵੀ ਧਰਨਾ ਚੁੱਕ ਲਓ, ਨਹੀਂ ਚੁੱਕਿਆ ਜਾਣਾ।
ਜੀ
ਔਰ ਉਹ ਜਿਹੜੇ ਸਾਡੇ ਐਸ ਪਿੰਡਾਂ ਦੇ ਆਗੂ ਸੀ ਕੁਛ, ਉਹ ਥੋੜ੍ਹੇ ਜਿਹੇ ਉਲਝੇ ਨੇ, ਉਹ ਹਾਰ ਨਹੀਂ ਮੰਨ ਕੇ ਆਏ, ਨਾ ਉਹਨਾਂ ਨਾਲ ਕੋਈ ਸਹਿਮਤ ਹੋ ਗਏ ਨੇ।
ਹੂੰ ਪਰ ਉਹਨਾਂ ਦਬਾਅ ਕਹਿੰਦੇ ਜ਼ਮੀਨ ਕੁਰਕੀ ਦਾ, ਅਸਲੇ ਲਾਇਸੈਂਸ ਕਰ ਦਿੱਤੇ ਗਏ, ਝੂਠੇ ਸੱਚੇ ਪਰਚੇ, ਰਾਤੀ 4-5 ਨੌਜਵਾਨ ਵੀ ਚੱਕੇ ਗਏ।
ਇਹ ਤਾਂ ਵੇਖੋ ਜੀ, ਤੁਹਾਨੂੰ ਮੈਂ ਪਹਿਲਾਂ ਕਹਿ ਤਾ ਹੈ ਕਿ ਜਦ ਤੱਕ ਕੁਲਦੀਪ ਧਾਰੀਵਾਲ ਇੱਥੇ ਆ ਰਿਹਾ ਸੀ ਉਦੋਂ ਤੱਕ ਫੈਸਲਾ ਹੋਰ ਸੀ ਸਰਕਾਰ ਦਾ। ਜਦ ਇੱਥੇ ਆ ਗਿਆ, ਇਕੱਠ ਹੋ ਗਿਆ, ਸਾਡੇ ਕਿਸਾਨਾਂ ਨੇ ਵੀ ਜਦੋਂ ਕੱਲ੍ਹ ਦੇ ਅਸੀਂ ਦਿੱਤੇ ਹੋਏ ਸੱਦੇ ਨੇ ਤਾਂ ਇਕੱਠ ਹੋਇਆ, ਉਦੋਂ ਆ ਕੇ ਉਹਦਾ ਫੈਸਲਾ ਉਹਨੂੰ ਸਰਕਾਰ ਨੂੰ ਹੀ ਆਪਦਾ ਫੈਸਲਾ ਬਦਲਣਾ ਪੈ ਗਿਆ।
ਹੂੰ ਜੀ, ਵੀ ਤੁਹਾਨੂੰ ਲੱਗਦਾ ਵੀ ਉਹ ਫੈਸਲੇ ਨਾਲ ਸਹਿਮਤ ਹੋ ਕੇ ਗਏ ਨੇ ਮੰਤਰੀ ਸਾਹਿਬ, ਵੀ ਹੁਣ ਕੋਈ ਖਤਰਾ ਤੁਹਾਡੇ ਸਿਰ ਤੋਂ ਟਲ ਗਿਆ?
ਨਹੀਂ ਜੀ ਨਹੀਂ, ਅਸੀਂ ਨਹੀਂ ਐ ਸੋਚਦੇਗੇ। ਦੇਖੋ, ਉਹਨਾਂ ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਜਿਹੜਾ ਪਹਿਲਾਂ ਉਹਨਾਂ ਨੇ ਕੰਮ ਕੀਤਾ ਫੋਰਸਾਂ ਲਾਉਣ ਵਾਲਾ, ਨਾਕੇ ਲਾਉਣ ਵਾਲਾ, ਇਹ ਇੱਕ ਬਹੁਤ ਮੰਦਭਾਗਾ ਵਾ।
ਜੀ ਜੀ
ਅਸੀਂ ਕੱਲ੍ਹ ਸੀਐਮ ਸਾਹਿਬ ਨੂੰ ਵੀ ਉੱਥੇ ਲਾਂਭਾ ਦਿੱਤਾ, ਪਰ ਉਹ ਪਤਾ ਨਹੀਂ ਕੀ ਗੱਲ ਸੀ, ਥੋੜ੍ਹੇ ਜਿਹੇ ਉਖੜੇ ਸੀਗੇ ਤੇ ਉਹ ਪੈ ਵੀ ਉਖੜੇ ਕੁਹਾੜੇ ਵਾਂਗੂ, ਤੇ ਕਹਿੰਦੇ ਕਿ ਮੈਂ ਉੱਥੇ ਬੰਦੇ ਮਰਾ ਲੈਂਦਾ।
ਜੀ ਅੱਛਾ
ਮੈਂ ਕਿਹਾ ਜੀ ਕਿੱਥੋਂ ਬੰਦੇ ਕਿੱਥੋਂ ਮਰਨੇ ਸੀ, ਟਕਰਾਅ ਹੋਣਾ ਸੀਗਾ। ਤੇ ਉਹ ਦੱਸਿਆ ਸੀਗਾ ਵੀ ਕੋਈ ਟਕਰਾਅ ਵਾਲੀ ਤਾਂ ਗੱਲ ਹੀ ਹੈ ਨਹੀਂ ਕੋਈ ਇੱਥੇ।
ਹੂੰ
ਦੂਸਰੀ ਗੱਲ ਆ ਵੀ ਜਿਹੜੇ ਸਹਿਮਤ ਹੋ ਕੇ ਗਏ ਆ, ਦੇਖੋ ਅਸੀਂ ਤਾਂ ਸਰਕਾਰ ਚੁਣੀ ਆ, ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ।
ਜੀ ਬਿਲਕੁਲ ਜੀ
ਅਸੀਂ ਤਾਂ ਉਹਨਾਂ ਨੂੰ ਇਹ ਅਪੀਲ ਹੀ ਕਰਾਂਗੇ ਵੀ ਆਹ ਵੇਲਾ ਵਾ ਇਹ ਵਿਖਾਉਣ ਦਾ ਵੀ ਤੁਸੀਂ ਕਿੱਧਰੋਂ, ਤੁਸੀਂ ਕਿਸਾਨਾਂ ਨਾਲੋਂ, ਤੁਸੀਂ ਮਲਹੋਤਰੇ ਨਾਲੋਂ, ਇਹ ਫੈਸਲਾ ਤੁਹਾਡਾ ਹੁਣ ਹੋਣਾ ਵਾ।
ਜੀ ਜੀ
ਬੇਸ਼ੱਕ ਕੋਰਟ ਕੁਛ ਵੀ ਕਰੇ, ਪਰ ਜੇ ਸਰਕਾਰ ਸਟੈਂਡ ਕਿਸਾਨਾਂ ਨਾਲ ਲੈਂਦੀ ਆ ਤੇ ਆਪਾਂ ਨੂੰ ਪਤਾ ਕੁਛ ਨਹੀਂ ਵਿਗੜ ਸਕਦਾਗਾ।
ਬਿਲਕੁਲ ਹੂੰ ਜੀ
ਦੂਸਰੀ ਗੱਲ ਆ ਵੀ ਉਹ ਚੁਕਾਉਣਗੇ ਕਿ ਨਹੀਂ ਚੁਕਾਉਣਗੇ, ਇਹ ਉਹਨਾਂ ਨੇ ਤੈਅ ਕਰਨਾ ਵਾ।
ਹੂੰ
ਅਸੀਂ ਆਪਦੀ ਜੰਗ ਜਾਰੀ ਰੱਖਣੀ ਆ, ਆਪਦੀ ਲੜਾਈ ਲੜਨੀ ਆ।
ਹੂੰ
ਸਾਡੇ ਕਿਸਾਨਾਂ ਨੇ, ਪੰਜਾਬ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਕੱਲ੍ਹ ਦਾ, ਜਦੋਂ ਦੀ ਇਹ ਗੱਲ ਸੁਣੀ ਆ, ਚਾਹੇ ਉਹ ਪੱਤਰਕਾਰ ਭਾਈਚਾਰਾ ਵਾ, ਚਾਹੇ ਕਿਸਾਨ ਜਥੇਬੰਦੀਆਂ, ਚਾਹੇ ਮਜ਼ਦੂਰ ਜਥੇਬੰਦੀਆਂ ਵਾ, ਸੋਸ਼ਲ ਮੀਡੀਆ ਤੇ ਇੱਕ ਪੂਰਾ ਮਾਹੌਲ ਬਣਾਇਆ ਵਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਆ।
ਜੀ ਜੀ
ਹੁਣ ਜੇ ਇਸ ਤੋਂ ਬਾਵਜੂਦ ਵੀ ਉਹ ਕੋਈ ਫੈਸਲਾ ਲੈਂਦੇ ਆ, ਉਹਨਾਂ ਕੋਲ ਵੱਡੀ ਫੋਰਸ ਆ, ਚੁਕਾ ਦਿੰਦੇ ਆ ਧਰਨਾ, ਤੇ ਮੈਨੂੰ ਲੱਗਦਾ ਉਹ ਜੇ ਡਾਂਗ ਨਾਲ ਜ਼ਬਰ ਕਰਕੇ ਧਰਨਾ ਚੁਕਾਉਂਦੇ ਆ, ਇਹਦੇ 'ਚ ਵੀ ਸਰਕਾਰ ਦੀ ਹਾਰ ਆ, ਸਾਡੀ ਜਿੱਤ ਆ।
ਜੀ।
ਇਹ ਸਰਕਾਰ ਨੂੰ ਬਹੁਤ ਵੱਡਾ ਜਿਹੜਾ ਖਮਿਆਜਾ ਭੁਗਤਣਾ ਪਊ, ਤੇ ਘੱਟੋ ਘੱਟ ਜਿਹੜਾ ਉਹ ਆਮ ਆਦਮੀ ਦਾ ਵਿਖਾਵਾ ਕਰਦੇ ਰਹਿੰਦੇ ਆ ਵੀ ਅਸੀਂ ਆਮ ਆਦਮੀ ਆ, ਅਸੀਂ ਲੋਕਾਂ ਦੇ ਨਾਲ ਆ, ਉਹ ਗੱਲ ਬਿਲਕੁਲ ਸਾਫ਼ ਹੋ ਜੂਗੀ ਵੀ ਇਹ ਵੀ ਪਹਿਲਾਂ ਵਾਲਿਆਂ ਵਰਗੇ ਹੀ ਆ, ਇਹਨਾਂ 'ਚ ਵੀ ਕੋਈ ਫਰਕ ਨਹੀਂਗਾ।
ਹੂੰ ਪਰ ਜਿਹੜੀ ਤੁਸੀਂ ਗੱਲ ਕੱਲ ਤੁਹਾਡੇ ਸਾਥੀਆਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਵੀ ਮੰਗਾਂ ਮੰਨੀਆਂ ਗਈਆਂ ਨੇ, ਉਹ ਕਿਹੜੀਆਂ ਮੰਨੀਆਂ ਗਈਆਂ ਨੇ, ਕਿਹੜੀਆਂ ਮੰਗਾਂ ਸੀ ਤੁਹਾਡੀਆਂ?
ਦੇਖੋ, ਸਾਡੇ ਸਾਥੀਆਂ ਬਾਰੇ, ਸਾਥੀ ਸਾਡੇ ਥੋੜ੍ਹੇ ਜਿਹੇ ਨਵੇਂ ਆ ਤੇ ਕਈ ਵਾਰੀ ਜਿਵੇਂ ਮਹਿਮਾ ਜੀ ਦੱਸ ਕੇ ਗਏ ਆ ਵੀ ਬੰਦਾ ਮਾਨ ਸਾਹਿਬ ਜਿੰਨੀ ਵਧੀਆ ਤਰੀਕੇ ਨਾਲ ਗੱਲ ਰੱਖਦੇ ਆ ਤੇ ਜਿੰਨਾ ਪ੍ਰਭਾਵਸ਼ਾਲੀ ਢੰਗ ਆ ਉਹਨਾਂ ਦਾ, ਉਹ ਸਾਹਮਣੇ ਵਾਲੇ ਨੂੰ ਐਂ ਲੱਗ ਜਾਂਦਾ ਵਾ ਵੀ ਯਾਰ ਗੱਲ ਤਾਂ ਨਿਬੜ ਗਈ ਆ।
ਹੂੰ ਜੀ ਹੂੰ
ਪਰ ਮੈਂ ਉੱਥੇ ਹੀ ਮੀਟਿੰਗ ਦੇ ਵਿੱਚ ਹੀ ਕਹਿਤਾ ਸੀਗਾ, ਦੇਖੋ ਸਾਡੇ ਅਧਿਕਾਰ ਖੇਤਰ ਦਾ ਮਸਲਾ ਨਹੀਂ ਇਹ ਅੱਜ, ਕਿਉਂਕਿ ਜਿਹੜਾ ਕਮੇਟੀਆਂ ਬਣਾ ਦੇਣਾ ਇਹ ਠੀਕ ਆ, ਇਹ ਤੇ ਸਹਿਮਤੀ ਹੈ ਵੀ ਕਮੇਟੀਆਂ ਬਣਾਓ, ਇਹ ਤਾਂ ਪਹਿਲਾਂ ਬਣਨੀਆਂ ਚਾਹੀਦੀਆਂ ਸੀ।
ਜੀ
ਅਸੀਂ ਇਹ ਵੀ ਕਿਹਾ ਵੀ ਇਹ ਜਦੋਂ ਧਰਨਾ ਲੱਗਾ ਉਦੋਂ ਬਣਾ ਦਿੰਦੇ, ਹੁਣ ਨੂੰ ਇਹਨਾਂ ਦਾ ਕੋਈ ਲੱਭ ਕੇ ਕੁਛ ਆਪਾਂ ਇਹਨਾਂ ਤੇ ਕਾਰਵਾਈ ਕਰਦੇ, ਪਰ ਅੱਜ ਬਣਾਈਆਂ ਜਾ ਰਹੀਆਂ ਸੀ, ਫਿਰ ਵੀ ਸਹਿਮਤ ਆ ਵੀ ਬਣਾ ਲਓ ਕਮੇਟੀਆਂ।
ਜੀ ਜੀ
ਪਰ ਰੌਲਾ ਇੱਥੇ ਆ ਕੇ ਪੈਣਾ ਵਾ ਵੀ ਜਦੋਂ ਤੁਸੀਂ 300 ਮੀਟਰ ਧਰਨੇ ਦੀ ਗੱਲ ਕਰਨੀ ਆ, ਇਹ ਸਾਡੇ ਅਧਿਕਾਰ ਵਾਸ ਨਹੀਂ ਵੀ ਅਸੀਂ ਕਹਿ ਦਈਏ ਵੀ ਕਰ ਲਾਂਗੇ।
ਜੀ ਜੀ
ਇਹ ਸਾਡੀ ਫੈਸਲਾ ਜਿਹੜਾ ਸਾਡਾ ਉੱਥੇ ਸਾਡੀ ਸੰਗਤ ਕਰੂਗੀ। ਸਾਡੀ ਸੰਗਤ ਦੇ ਵਿੱਚ ਤੁਸੀਂ ਆਓ, ਮੈਂ ਤੁਹਾਨੂੰ ਇਹ ਕਿਹਾ ਸੀ ਖੁਦ ਆਓ, ਵੀ ਤੁਸੀਂ ਖੁਦ ਆਪ ਆਓ, ਤੁਸੀਂ ਭਾਈ ਸਾਡੇ ਬੰਦਿਆਂ ਨੂੰ ਸਮਝਾ ਦਿਓ ਵੀ ਇੱਕ ਮਹੀਨਾ ਪਿੱਛੇ ਕਰ ਲਓ, ਭਾਈ ਮੈਂ ਬੈਠਾ ਵਾਂ, ਮੇਰੀ ਜ਼ਿੰਮੇਵਾਰੀ ਆ, ਤੇ ਹੋ ਸਕਦਾ ਲੋਕ ਤੁਹਾਡੀ ਮੰਨ ਲੈਣ।
ਜੀ ਜੀ
ਉਹ ਕਹਿੰਦੇ ਮੇਰੇ ਕੋਲ ਤਾਂ ਸਮਾਂ ਨਹੀਂ ਗਾ, ਤੇ ਉਹਨਾਂ ਨੇ ਧਾਲੀਵਾਲ ਸਾਹਿਬ ਨੂੰ ਕੱਲ੍ਹਤਾ। ਜਿਹੜੀ ਗੱਲ ਅਸੀਂ ਰਾਤ ਕਹਿ ਕੇ ਆਏ ਸੀਗੇ ਵੀ ਉੱਥੇ ਲੋਕਾਂ ਨੇ ਫੈਸਲਾ ਕਰਨਾ ਵਾ, ਸੰਗਤ ਨੇ ਫੈਸਲਾ ਕਰਨਾ ਵਾ, ਉਹੀ ਹੋਇਆ ਅੱਜ।
ਜੀ ਹੂੰ ਵੀ ਸੰਗਤ ਦਾ ਕੀ ਫੈਸਲਾ ਵੀ ਪਿਛਾਂ ਹੋਣਾ 300 ਫੁੱਟ ਕਿ ਨਹੀਂ, 300 ਮੀਟਰ?
ਲੋਕਾਂ ਨੇ ਨਹੀਂ ਪ੍ਰਵਾਨ ਕੀਤਾ ਗਾ। ਸੰਗਤ ਦਾ ਬਿਲਕੁਲ ਫੈਸਲਾ ਵਾ ਵੀ 300 ਮੀਟਰ ਪਿੱਛੇ ਨਹੀਂ ਹੋਣਾਗਾ ਇਹ ਧਰਨਾ।
ਜੀ।
ਹਾਂ, ਉਹ ਜਾਂਚ ਕਰਨੀ ਆ, ਕਮੇਟੀਆਂ ਜਾਂਚ ਕਰਨ, ਉਹ ਆਪਦਾ ਕੰਮ ਕਰਨ ਤੇ ਜੋ ਕੁਛ ਇਹਨੇ ਪਾਪ ਕੀਤੇ ਇਸ ਫੈਕਟਰੀ ਨੇ ਉਹ ਲੋਕਾਂ ਸਾਹਮਣੇ ਲੈ ਕੇ ਆਉਣ, ਕਿੰਨੇ ਬੰਦੇ ਮਾਰੇ ਆ, ਕਿੰਨੇ ਪਸ਼ੂ ਮਾਰੇ ਆ, ਹੋਰ ਪਾਣੀ ਕਿੰਨਾ ਗੰਦਾ ਪਾਇਆ ਵਾ, ਲੈ ਕੇ ਆਉਣ। ਪਰ
ਪਰ ਹੁਣ 4 ਮਹੀਨੇ 5 ਹੋ ਗਏ ਨੇ, ਕੋਈ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕੋਈ ਨੈਚੁਰਲ ਤਰੀਕੇ ਨਾਲ ਵੀ ਪਾਣੀ ਸਾਫ਼ ਹੋ ਸਕਦਾ? 5 ਮਹੀਨੇ ਹੋ ਗਏ ਨੇ, ਵੀ ਜੇ ਹੇਠੋਂ ਅੱਜ ਪਾਣੀ ਦੀ ਜਾਂਚ ਕਰਦੇ, ਜੇ ਉਹ ਸੈਂਪਲਿੰਗ ਸਹੀ ਹੋ ਜਾਂਦੀ ਫੇਰ?
ਇਹ ਵੀ ਅਸੀਂ ਕਿਹਾ ਸੀ, ਅਸੀਂ ਕਿਹਾ ਜੀ ਹੁਣ ਜਾਂਚ ਕਾਹਦੀ ਕਰੋਗੇ?
ਜੀ
ਹੁਣ ਤਾਂ ਵੈਸੇ ਇੱਥੇ ਜਦੋਂ ਪਹਿਲੇ ਦਿਨ ਆਪਾਂ ਇੱਥੇ ਆ ਕੇ ਬੈਠੇ ਕਿੰਨਾ ਮੁਸ਼ਕ ਮਾਰਦਾ, ਕਿੰਨਾ ਮੱਖੀ ਮੱਛਰ ਸੀਗਾ, ਹੁਣ ਤਾਂ ਵੈਸੇ ਵੀ ਬਹੁਤ ਵਾਤਾਵਰਨ ਸਾਫ਼ ਹੋ ਗਿਆ ਵਾ।
ਜੀ ਬਿਲਕੁਲ
ਜਦੋਂ ਪਹਿਲਾਂ ਵੀ ਇਹਨਾਂ ਨੇ ਟੈਸਟਿੰਗ ਕੀਤੀ, 28 ਦਿਨਾਂ ਬਾਅਦ ਕੀਤੀ, ਤੁਹਾਨੂੰ ਯਾਦ ਹੋਊਗਾ, 28 ਦਿਨਾਂ ਬਾਅਦ ਕੀਤੀ ਸੀਗੀ।
ਬਿਲਕੁਲ ਬਿਲਕੁਲ।
ਉਹ 28 ਦਿਨਾਂ ਦੇ ਵਿੱਚ ਵੀ ਕਿੰਨਾ ਪਾਣੀ ਸਾਫ਼ ਹੋ ਜਾਂਦਾ ਵਾ, ਕਿੰਨਾ ਮਤਲਬ ਵਾਤਾਵਰਨ ਦਾ ਫਰਕ ਪੈ ਜਾਂਦਾ ਵਾ। ਉਹ ਵੀ ਇੱਕ ਸਰਕਾਰ ਦੀ ਇੱਕ ਨਾਕਾਮੀ ਕਵਾਂਗੇ ਜਾਂ ਕਹਿ ਲਈਏ ਵੀ ਮਲਹੋਤਰੇ ਨਾਲ ਹਮਦਰਦੀ ਸੀਗੀ ਵੀ ਇਹ ਉਹ ਬਚਾਉਣ ਦੀ ਖਾਤਰ ਵੀ 28 ਦਿਨ ਬਾਅਦ ਛੱਡੋ, 28 ਦਿਨਾਂ ਬਾਅਦ ਚੈੱਕ ਕਰੋ ਤੇ ਉਹ ਜਿਹੜੇ ਆਉਣਾ ਕੁਛ ਨਾ ਆਵੇ ਕੁਛ।
ਹੂੰ ਫੈਸਲੇ ਦੀ ਇੱਕ ਗਵਾਹ ਬੜਾ ਹੁੰਦਾ, ਤੁਸੀਂ ਹਜ਼ਾਰਾਂ ਗਵਾਹ ਹੋ। ਕੀ ਲੋਕਤੰਤਰ ਦੇ ਵਿੱਚ ਭਗਵੰਤ ਮਾਨ ਸਾਹਿਬ ਕਹਿੰਦੇ ਲੋਕ ਵੱਡੇ ਨੇ, ਅੱਜ ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ, ਤੁਸੀਂ ਇਹ ਗੱਲ ਮੰਨ ਰਹੇ ਹੋ?
ਦੇਖੋ ਜੀ, ਮਾਨ ਸਾਹਿਬ ਨਾਲ ਮੇਰੀ ਇਹ ਗੱਲ ਵੀ ਹੋਈ ਸੀ ਤੇ ਇਹਦੇ ਤੇ ਵੀ ਉਹਨਾਂ ਨੇ ਔਖ ਮਹਿਸੂਸ ਕੀਤੀ ਸੀ।
ਜੀ
ਉਹ ਕਹਿੰਦੇ ਵੀ ਤੁਹਾਡੇ ਵਕੀਲ ਨੇ ਆਹ ਨਹੀਂ ਕੀਤਾ, ਜੋ ਨਹੀਂ ਕੀਤਾ।
ਹੂੰ
ਅਸੀਂ ਕਿਹਾ ਜੀ ਚਲੋ ਸਾਡੇ ਨਹੀਂ ਕੀਤਾ, ਤੁਹਾਡਾ ਤਾਂ ਬੈਠਾ ਸੀ,
ਬਿਲਕੁਲ, ਸਰਕਾਰੀ ਵਕੀਲ ਦਾ ਕੀ ਕੰਮ ਹੈ, ਤਨਖਾਹ ਲੈਣੀ ਕੇਵਲ।
ਸਰਕਾਰੀ ਵਕੀਲ ਸੀ, ਉਹ ਕੱਲ ਮੌਜੂਦ ਵੀ ਸੀ ਮੀਟਿੰਗ 'ਚ।
ਜੀ
ਅਸੀਂ ਕਿਹਾ ਜੀ ਵੀ ਇਹ ਕਰ ਲੈਂਦੇ, ਇਹਨਾਂ ਨੇ ਕਿਉਂ ਨਹੀਂ ਕੀਤਾਗਾ?
ਹੂੰ ਜੀ
ਸਹੀ ਗੱਲ ਤਾਂ ਇਹ ਆ ਵੀ ਸਾਡੇ ਕਿਸਾਨ ਤੁਹਾਡੇ ਵਰਗੇ ਜਿਹੜੇ ਆ ਇੰਨੇ ਇੰਨੇ ਪੜ੍ਹੇ ਅਫਸਰ ਬੈਠੇ ਆ, ਇਹਨਾਂ ਦੇ ਨਾਲ ਅਸੀਂ ਕਾਨੂੰਨੀ ਲੜਾਈ ਕਦੇ ਜਿੱਤ ਨਹੀਂ ਸਕਦੇਗੇ।
ਹੂੰ
ਸਾਨੂੰ ਕਾਗਜ਼ ਨਹੀਂ ਦਿਸਦੇਗੇ, ਸਾਨੂੰ ਤਾਂ ਇਹ ਦਿਸਦਾ ਵੀ ਸਾਡੇ 70 ਪਸ਼ੂ ਮਰੇ ਆ, ਤੁਸੀਂ ਮੰਨਦੇ ਹੋ ਮਰੇ ਆ।
ਹੂੰ ਜੀ
ਸਾਡੇ ਬੰਦੇ ਕੈਂਸਰ ਨਾਲ ਸ਼ਿਕਾਰ ਹੋ ਰਹੇ ਆ, ਤੁਸੀਂ ਮੰਨਦੇ ਹੋ ਵੀ ਹੋ ਰਹੇ ਆ।
ਜੀ
ਫੈਕਟਰੀ ਪ੍ਰਦੂਸ਼ਣ ਕਰ ਰਹੀ ਆ, ਤੁਸੀਂ ਮੰਨਦੇ ਹੋ ਕਰ ਰਹੀ ਆ।
ਜੀ
ਅਸੀਂ ਤਾਂ ਇਹ ਜਾਣਦੇ ਆ ਤੇ ਇਹ ਤੁਹਾਨੂੰ ਵੀ ਪਤਾ ਵਾ।
ਪਰ ਉਹ ਹੁੰਦਾ ਵਾ ਵੀ ਨਹੀਂ ਨਹੀਂ ਫਿਰ ਕਾਨੂੰਨ ਨਹੀਂ ਮੰਨਦਾ, ਕੋਰਟਾਂ ਨਹੀਂ ਮੰਨਦੀਆਂ ਗੀਆਂ। ਹੁਣ ਕੋਰਟਾਂ ਦੇ ਵਿੱਚ ਪਹਿਲੀ ਗੱਲ ਤਾਂ ਇਹ ਜਿਹੜਾ ਕੰਮ ਅਸੀਂ ਆਹ ਸਾਰੇ ਲੋਕ ਕਰ ਰਹੇ ਹਾਂ, ਸਾਡਾ ਨਹੀਂ, ਭਗਵੰਤ ਮਾਨ ਦਾ ਇਹ ਕੰਮ, ਅਸੀਂ ਉਹ ਕਰ ਰਹੇ ਹਾਂ।
ਹੂੰ ਬਿਲਕੁਲ ਬਿਲਕੁਲ ਜੀ।
ਫਿਰ ਜਿਹੜੇ ਕੋਰਟਾਂ ਵਾਲਾ ਜਿਹੜਾ ਮੋਰਚਾ ਵਾ ਉਹੀ ਸੰਭਾਲ ਲਵੇ, ਉਹ ਉੱਥੇ ਹੀ ਪੂਰਾ ਜ਼ੋਰ ਲਾ ਦੇਵੇ।
ਹੂੰ ਜੀ
ਪਰ ਅਸਲ ਤਾਂ ਗੱਲ ਸਾਰੀ ਖੜੀ ਹੈ ਜੀ ਨੀਤ ਤੇ।
ਜੀ
ਜੇ ਉਹਨਾਂ ਦੀ ਦਿਲੀ ਇੱਛਾ ਲੋਕਾਂ ਨਾਲ ਖੜਨ ਦੀ ਆ, ਫਿਰ ਤਾਂ ਸਾਰਾ ਕੁਝ ਸਹੀ ਹੁੰਦਾ ਵਾ।
ਹੂੰ ਜੀ
ਜੇ ਸਾਡੀ ਦਿਲੀ ਇੱਛਾ ਤਾਂ ਮਲਹੋਤਰੇ ਨਾਲ ਖੜਨ ਦੀ ਆ, ਸਿਰਫ ਅਸੀਂ ਵਿਖਾਵਾ ਲੋਕਾਂ ਨਾਲ ਖੜਨ ਦਾ ਕਰਨਾ ਵਾ, ਫਿਰ ਕੁਝ ਵੀ ਹੱਲ ਨਹੀਂ ਹੁੰਦਾ।
ਇਹ ਕੋਰਟਾਂ ਵੱਲੋਂ ਵੀ ਜਿਵੇਂ ਇਹਨਾਂ ਨੇ ਕਿਹਾ ਵੀ ਜੇ ਕੋਰਟਾਂ ਵੱਲੋਂ ਵੀ ਹਾਰ ਜਾਂਦੇ, ਸਰਕਾਰ ਵੱਲੋਂ ਵੀ ਹਾਰ ਜਾਂਦੇ, ਅਗਲੀ ਰਣਨੀਤੀ ਮੋਰਚੇ ਦੀ ਕੀ ਹੋਏਗੀ?
ਦੇਖੋ ਜੀ, ਆਪਾਂ ਗੁਰੂ ਸਾਹਿਬ ਦੀ ਗੱਲ ਕਰਦੇ ਆਂ, ਸਾਡੇ ਗੁਰੂ ਸਾਹਿਬ ਨੇ ਸੰਗਤ ਨੂੰ ਬਹੁਤ ਉੱਚਾ ਦਰਜਾ ਦਿੱਤਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਾਂ ਮੈਂ ਨਹੀਂ ਮੋਸ ਗਰੀਬ ਕਰੋੜ ਪਰ।
ਜੀ ਬਿਲਕੁਲ ਜੀ, ਇਹ ਕਰੋੜ ਪਰੇ, ਬਿਲਕੁਲ
ਤੇ ਪੰਜ ਸਿੰਘਾਂ ਦੀ ਗੱਲ ਮੰਨ ਕੇ ਉਹਨਾਂ ਨੇ ਗੜੀ ਵੀ ਛੱਡੀ ਚਮਕੌਰ ਦੀ।
ਬਿਲਕੁਲ ਜੀ।
ਤੇ ਸੰਗਤ ਵੱਡੀ ਹੁੰਦੀ ਹੈ, ਇੱਥੋਂ ਇਹ ਸਾਫ਼ ਹੈ ਵੀ ਸੰਗਤ ਵੱਡੀ ਹੁੰਦੀ ਹੈ, ਲੋਕ ਵੱਡੇ ਹੁੰਦੇ ਨੇ।
ਇਹਨਾਂ ਦਿਨਾਂ
ਕਾਨੂੰਨ ਸਰਕਾਰਾਂ ਲੋਕਾਂ ਵਾਸਤੇ ਹੁੰਦੀਆਂ, ਲੋਕ ਕਾਨੂੰਨ ਸਰਕਾਰਾਂ ਵਾਸਤੇ ਨਹੀਂ ਹੁੰਦੇ।
ਕਿਆ ਬਾਤ,
ਤੇ ਜਦੋਂ ਲੋਕ ਧਾਰਨ ਕਰ ਲੈਣ, ਹੁਣ ਲੋਕਾਂ ਨੇ ਮੰਨ ਲਿਆ ਵੀ ਕਾਨੂੰਨ ਸਾਡੇ ਵਿਰੋਧ ਨੇ, ਖੇਤੀ ਕਾਨੂੰਨ, ਸੁਪਰੀਮ ਕੋਰਟ ਵੀ ਕੀ ਕੁਛ ਕਹਿੰਦੀ ਰਹੀ, ਮੰਤਰੀ ਵੀ ਕਹਿੰਦੇ ਸੀ ਕਾਨੂੰਨ ਵਾਪਸ ਨਹੀਂ ਹੋਣਗੇ, ਕਿੰਨੇ ਕਾਰਪੋਰੇਟ ਘਰਾਣੇ ਪਿੱਛੇ ਸੀ, ਤਾਂ ਫਿਰ ਵੀ ਲੋਕਾਂ ਦੇ ਅੱਗੇ ਝੁੱਕ ਕੇ ਕਾਨੂੰਨ ਵਾਪਸ ਕਰਨੇ ਪਏ ਗੁਰੂ ਸਾਹਿਬ ਦੇ ਗੁਰਪੁਰਬ ਵਾਲੇ ਦਿਨ।
ਬਿਲਕੁਲ
ਇੱਥੇ ਹੁਣ ਸਵਾਲ ਇਹ ਨਹੀਂਗਾ ਵੀ ਪਾਣੀ ਸਾਫ਼ ਹੋ ਗਿਆ ਜਾਂ ਅੱਗੇ ਖਰਾਬ ਨਹੀਂ ਕਰੂਗਾ। ਜਦ ਲੋਕਾਂ ਦੀ ਮੰਗ ਆ ਇਸ ਇਲਾਕੇ ਦੇ ਲੋਕਾਂ ਦੀ ਵੀ ਸ਼ਰਾਬ ਬਿਨਾਂ ਸਰ ਸਕਦਾ, ਪਾਣੀ ਬਿਨਾਂ ਨਹੀਂ ਸਰ ਸਕਦਾ। ਤੇ ਜਦੋਂ ਪਾਣੀ ਬਿਨਾਂ ਨਹੀਂ ਸਰ ਸਕਦਾ, ਅੱਜ ਮੰਤਰੀ ਸਾਹਿਬ ਕਹਿੰਦੇ ਵੀ ਮੈਂ ਗੁਰੂ ਸਾਹਿਬ ਨੂੰ ਮੰਨਦਾ, ਤੇ ਸਾਡੇ ਗੁਰੂ ਸਾਹਿਬ ਤਾਂ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ, ਤੇ ਜਦੋਂ ਪਾਣੀ ਪਿਤਾ ਆਇਆ ਜਿਹਦੇ ਬਿਨਾਂ ਅਸੀਂ ਬਚ ਨਹੀਂ ਸਕਦੇ, ਫਿਰ ਆ ਜਿਹੜੇ 2-2.5 ਲੱਖ ਲੋਕ ਨੇ ਇਸ ਇਲਾਕੇ ਦੇ, ਉਹਨਾਂ ਦੀ ਮੰਗ ਆ ਫੈਕਟਰੀ ਬੰਦ ਕਰੋ।
ਜੀ ਬਿਲਕੁਲ ਜੀ।
ਕਿਹੜੀ ਵੇਲਣੇ 'ਚ ਬਾਂਹ ਆਈ ਵੀ ਕਿਉਂ ਨਹੀਂ ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਬੰਦ ਕਰ ਰਹੇ? ਇਹ ਸਾਡੇ ਸਮਝਣ ਦੀ ਲੋੜ ਆ ਵੀ ਕਿਤੇ ਨਾ ਕਿਤੇ ਫਿਰ ਨਾਨਕੇ ਇੱਕੋ ਪਿੰਡ ਹੀ ਨੇ ਜੀ।
ਤੇ ਨਹੀਂ, ਤੁਸੀਂ ਦਿੱਲੀ ਵਾਲੇ ਧਰਨੇ ਦੀ ਗੱਲ ਕੀਤੀ, ਪਹਿਲਾਂ ਵੀ ਆਗੂ ਸਾਹਿਬਾਨਾਂ ਨੇ ਗੱਲ ਕੀਤੀ, ਤੁਸੀਂ ਦਿੱਲੀ ਵਾਲੇ ਧਰਨੇ ਦੇ ਪੈਰਲਲ ਨੂੰ ਵੇਖ ਰਹੇ ਹੋ ਕਿ ਫਰਕ ਲੱਗ ਰਿਹਾ?
ਨਹੀਂ, ਦੇਖੋ ਜਿਹੜਾ ਦਿੱਲੀ ਵਾਲਾ ਧਰਨਾ ਸੀ ਨਾ, ਉਹ ਬਹੁਤ ਵੱਡਾ ਧਰਨਾ ਸੀ, ਕਿਉਂਕਿ ਦੁਨੀਆ ਦੇ ਕਾਰਪੋਰੇਟ ਉਹਦੇ ਪਿੱਛੇ ਖੜੇ ਸੀ ਸਰਕਾਰ ਦੇ, ਔਰ ਉਹਦੀ ਲੜਾਈ ਵੱਡੀ ਸੀ।
ਆਲ ਇੰਡੀਆ ਦਾ ਹੀ, ਸਾਰੀਆਂ ਸਟੇਟਾਂ ਦਾ।
ਇਹ ਲੜਾਈ ਬਹੁਤ ਛੋਟੀ ਹੈ ਪਰ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਜੇ ਇਸ ਇਲਾਕੇ ਦੇ ਵਿੱਚ ਜਿਹੜਾ 2-2.5 ਲੱਖ ਬੰਦਾ ਰਹਿੰਦਾ, ਜੇ ਉਹ ਪਾਣੀ ਨਹੀਂ ਉਹਦਾ, ਉਹਨੂੰ ਪਾਣੀ ਨਹੀਂ ਮਿਲਦਾ ਸਾਫ਼, ਉਹਦੀ ਮੌਤ ਹੋ ਜਾਂਦੀ ਹੈ, ਤਾਂ ਉਹ ਵੱਡੀ ਲੜਾਈ। ਪਰ ਉਸ ਤੋਂ ਅੱਗੇ ਵੱਡੀ ਲੜਾਈ ਨੇ ਬਣਨਾ, ਕਿਉਂਕਿ ਇਹ ਲੜਾਈ ਨੇ ਤੈਅ ਕਰਨਾ ਵੀ ਇਹ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਇੱਕ ਜੋਕਾਂ ਦੀ, ਇਹ ਲੜਾਈ ਨੇ ਤੈਅ ਕਰਨਾ ਵੀ ਇੱਥੇ ਲੋਕਾਂ ਦੀ ਚੱਲੂਗੀ ਕਿ ਜੋਕਾਂ ਦੀ ਚੱਲੂਗੀ। ਅੱਜ ਜੇ ਇੱਕ ਦੀਪ ਮਲਹੋਤਰੇ ਦੀ ਫੈਕਟਰੀ ਬਚਾਉਣ ਖਾਤਰ ਸਰਕਾਰ ਸਾਨੂੰ ਖਦੇੜ ਦਿੰਦੀ ਹੈ ਜਾਂ ਇੱਥੋਂ ਸਾਨੂੰ ਸਾਡੇ 'ਚ ਇੱਕ ਭਰਮ ਪੈਦਾ ਕਰਦੇ ਜਾਂ ਲੋਕ ਉੱਠ ਜਾਂਦੇ ਨੇ, ਤਾਂ ਵੱਡੀ ਲੜਾਈ ਆ। ਲੁਧਿਆਣੇ ਦੀ ਕਿੰਨੀ ਇੰਡਸਟਰੀ ਸਾਡਾ ਪਾਣੀ ਬਰਬਾਦ ਕਰ ਰਹੀ ਆ, ਬੁੱਢਾ ਨਾਲਾ, ਕਿੰਨੀਆਂ ਫੈਕਟਰੀਆਂ। ਅੱਜ ਜੇ ਅਸੀਂ ਲੜਾਈ ਜਿੱਤਦੇ ਹਾਂ ਅਸੀਂ ਉਧਰ ਨੂੰ ਤੁਰਾਂਗੇ, ਜੇ ਹਾਰਦੇ ਹਾਂ ਤਾਂ ਸਾਡਾ ਪਾਣੀ ਹੋਰ ਬਰਬਾਦ ਹੋਊਗਾ। ਪਾਣੀ ਨੂੰ ਪ੍ਰਦੂਸ਼ਿਤ ਕਰਕੇ ਜਾਣ ਬੁੱਝ ਕੇ ਕਾਰਪੋਰੇਟਾਂ ਨੇ 5 ਪਲਾਂਟ ਲਾਤੇ ਨੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਵੀ ਇਹਨੂੰ ਪ੍ਰਦੂਸ਼ਣ ਕਰਨਾ, ਫਿਰ ਇਹਨੂੰ ਸਾਫ਼ ਕਰਕੇ ਵੇਚਣ ਦੇ ਨਾਂ ਤੇ ਮੋਟਾ ਮੁਨਾਫਾ ਜਿਹੜਾ ਕਮਾਉਣਾ। ਸੋ ਇਹ ਪਾਣੀ ਦੀ ਲੜਾਈ ਆ। ਦਿੱਲੀ ਵਾਲਾ ਧਰਨਾ ਅੱਡ ਸੀ, ਉਹ ਸਾਡੀ ਫਸਲਾਂ ਦੀ ਲੜਾਈ ਸੀ, ਇਹ ਸਾਡੀ ਪਾਣੀ ਦੀ ਲੜਾਈ, ਜਿਸ ਤੋਂ ਬਿਨਾਂ ਅਸੀਂ ਜਾਂ ਧਰਤੀ ਦੇ ਜੀਵ ਕੋਈ ਵੀ ਜਿਉਂਦੇ ਨਹੀਂ ਰਹਿ ਸਕਦੇ। ਇਸ ਕਰਕੇ ਕਾਰਪੋਰੇਟਾਂ ਦਾ ਜਿਹੜਾ ਉਹ ਵੱਡਾ ਹਮਲਾ, ਉਹ ਕਿਤੋਂ ਨਾ ਕਿਤੋਂ ਸ਼ੁਰੂ ਹੋਣਾ, ਲੜਾਈ ਦਾ ਮੁੱਢ ਜਿਹੜਾ ਵੱਜਣਾ ਹੁੰਦਾ। ਤਾਂ ਅਸੀਂ ਸਮਝਦੇ ਹਾਂ ਵੀ ਲੜਾਈ ਦਾ ਮੁੱਢ ਜੀਰੇ 'ਚ ਵੱਜ ਚੁੱਕਾ, ਇਹਨੂੰ ਜਿੱਤਦੇ ਫਿਰ ਇੱਕ ਜਿਵੇਂ ਧਾਰ ਤਿੱਖੀ ਕਰਦੇ ਹੋਏ ਫਿਰ ਦੂਰ ਤੱਕ ਜਾਵਾਂਗੇ।
ਤੇ ਸੀਐਮ ਸਾਹਿਬ ਤੇ ਕਹਿੰਦੇ ਇਹ ਫੈਕਟਰੀਆਂ ਹੋਰ ਲਿਆਉਣੀਆਂ, ਮੈਂ ਤੇ ਜਰਮਨੀ ਜਾ ਰਹੇ, ਹੋਰਾਂ ਪਾਸੇ ਜਾ ਰਹੇ ਹਾਂ, ਇਹ ਫੈਕਟਰੀਆਂ ਬੰਦ ਕਰਾਉਣ ਦੀ ਗੱਲ ਕਰਦੇ ਨੇ, ਉਹਦੇ ਫੈਕਟਰੀਆਂ ਹੋਰ ਲੈ ਕੇ ਆ ਰਹੇ ਨੇ। ਕੀ ਉਹਨਾਂ ਨੂੰ ਕਹਿਣਾ ਚਾਹੁੰਦੇ, ਖੇਤੀ ਦੇ ਰਿਗਾਰਡਿੰਗ ਲੈ ਕੇ ਆਉਣਗੇ, ਇਹੋ ਜਿਹੀਆਂ ਲੈ ਕੇ ਆਉਣ?
ਦੇਖੋ, ਸਾਡੀ ਨਾ ਬਹੁਤ ਲੰਮੇ ਸਮੇਂ ਤੋਂ ਮੰਗ ਆ, ਜਦੋਂ ਤੋਂ ਕਿਸਾਨ ਜਥੇਬੰਦੀਆਂ ਲੜਦੀਆਂ ਜਾਂ ਕੋਈ ਵੀ ਲੋਕ ਲੜਦੇ ਆ, ਸਾਡਾ ਸੂਬਾ ਜਿਹੜਾ ਪੰਜਾਬ ਜ਼ਰਖੇਜ਼ ਮਿੱਟੀ ਆ, ਖੇਤੀ ਆਧਾਰਿਤ ਸੂਬਾ, ਤੇ ਇੱਥੇ ਇੰਡਸਟਰੀ ਵੀ ਖੇਤੀ ਆਧਾਰਿਤ ਲੱਗਣੀ ਚਾਹੀਦੀ ਆ।
ਵੀ ਤੁਸੀਂ ਇੰਡਸਟਰੀ ਦੇ ਵਿਰੋਧੀ ਨਹੀਂ ਗੇ, ਅਨੁਕੂਲ ਹੋਣੀ ਚਾਹੀਦੀ ਖੇਤੀ ਦੇ।
ਨਹੀਂ ਨਹੀਂ, ਬਿਲਕੁਲ ਨਹੀਂ। ਵੇਖੋ, ਵਣਜ ਜਿਹੜਾ ਕਰਨਾ, ਸਾਡੇ ਗੁਰੂ ਸਾਹਿਬ ਨੇ ਸ਼ਹਿਰ ਵਸਾਏ ਸੀ, ਉਹ ਕਿਉਂ ਵਸਾਏ ਸੀ? ਵਣਜ ਨੂੰ, ਵਪਾਰ ਨੂੰ ਵਧਾਵਾ ਦੇਣ ਵਾਸਤੇ। ਤੇ ਉਹ ਜਿਹੜਾ ਵਪਾਰ ਆ, ਉਹ ਸਾਡੇ ਜਿਹੜੇ ਖੇਤੀ ਇੱਥੇ ਕੱਚਾ ਮਾਲ ਜਿਹੜਾ ਪੈਦਾ ਹੁੰਦਾ ਉਹਦੇ ਅਨੁਕੂਲ ਹੋਣਾ ਚਾਹੀਦਾ, ਤਾਂ ਕਿ ਸਾਡੇ ਜਿਹੜੀ ਖੇਤੀ ਆ ਇਹ ਵੀ ਉੱਨਤੀ ਵੱਲ ਜਾਏ। ਹੁਣ ਤੇ ਘਾਟੇ ਵੱਲ ਜਾ ਰਹੀ ਹੈ। ਕਿਹੜੀ ਖੇਤੀ ਬੇਸਡ ਇੰਡਸਟਰੀ ਪੰਜਾਬ ਦੇ ਵਿੱਚ? ਖੇਤੀ ਬੇਸਡ ਇੰਡਸਟਰੀ ਲੱਗੇ, ਨਾਲੇ ਸਾਡੀ ਖੇਤੀ ਵਧੇ ਫੁੱਲੇ, ਕਿਉਂਕਿ ਖੇਤੀ ਇੱਕ ਇਹੋ ਜਿਹਾ ਧਰਮ ਆ। ਅਸੀਂ ਜਿਹੜੇ ਕਿਸਾਨ ਆ, ਬਾਬੇ ਨੇ ਕਿਹਾ ਉੱਤਮ ਖੇਤੀ, ਖੇਤੀ ਨੂੰ ਉੱਤਮ ਦੱਸਿਆ, ਉੱਤਮ ਖੇਤੀ ਮੱਧਮ ਵਪਾਰ ਖਿੱਦ ਚਾਕਰੀ ਭੀਖ ਦਵਾਰ। ਖੇਤੀ ਇੱਕ ਇਹੋ ਜਿਹਾ ਕਿੱਤਾ ਜਿਹਨੂੰ ਕਰਦੇ ਅਸੀਂ ਕਿਸੇ ਨੂੰ ਧੋਖਾ ਨਹੀਂ ਦੇ ਸਕਦੇ। ਕੋਈ ਨੌਕਰੀ ਕਰਦਾ, ਕੋਈ ਵਣਜ ਕਰਦਾ, ਉਹ 'ਚ ਹੇਰਾ ਫੇਰੀ, ਉਹੀ ਉੱਗਣਾ ਉਹੀ ਵੱਢਣਾ। ਸੋ ਅਸੀਂ ਜਿਹੜੇ ਪੰਜਾਬ ਦੇ ਲੋਕ ਆ, ਜੇ ਪੰਜਾਬ ਦੇ ਸਿੱਖ ਆ, ਪੰਜਾਬੀ ਆ, ਕਿਸਾਨ ਆ, ਅਸੀਂ ਦੁਨੀਆ ਦਾ ਸਭ ਤੋਂ ਉੱਤਮ ਕੰਮ ਕਰ ਰਹੇ ਹਾਂ। ਸਾਨੂੰ ਇਹਨੂੰ ਚਲਾਉਣ ਦੇ ਲਈ ਸਾਨੂੰ ਖੇਤੀ ਬੇਸਡ ਇੰਡਸਟਰੀ ਭਗਵੰਤ ਮਾਨ ਸਾਹਿਬ ਲਾਉਣ, ਜਿਹੜੀ ਸਾਡੇ ਪਾਣੀ ਨੂੰ ਪਲੀਤ ਨਾ ਕਰੇ, ਸਗੋਂ ਪਵਿੱਤਰ ਕਰਕੇ ਹੋਰ ਜਿਹੜੇ ਸਾਡੇ ਨਹਿਰੀ ਪਾਣੀ ਨੇ ਰੀਸਟੋਰ ਕਰਕੇ ਜਿਹੜਾ ਪਾਣੀ ਦਾ ਲੈਵਲ ਉੱਚਾ ਲਿਆਂਦਾ ਜਾਵੇ, ਹਰੇਕ ਖੇਤ ਤੱਕ ਪਾਣੀ ਪੁੱਜਦਾ ਕੀਤਾ ਜਾਵੇ ਨਹਿਰੀ, ਤਾਂ ਕਿ ਸਾਡਾ ਧਰਤੀ ਹੇਠਲਾ ਪਾਣੀ ਬਚੇ ਤੇ ਖੇਤੀ ਸਾਡੀ ਹੋਰ ਉੱਨਤ ਹੋਵੇ, ਤਾਂ ਕਿ ਅਸੀਂ ਜਿਹੜੇ ਸਾਰੇ ਸਾਡੇ ਇੱਥੇ ਲੋਕ ਨੇ ਜਿਹੜੇ ਕੁਦਰਤ ਕੇ ਸਭ ਬੰਦੇ ਨੇ, ਸੱਚੀ ਕੁਦਰਤ ਨਾਲ ਹੋਰ ਪਿਆਰ ਕਰ ਸਕਣ।
ਤੁਸੀਂ ਲੋਕਾਂ ਦੀਆਂ ਮੰਗਾਂ ਦੀ ਆਵਾਜ਼ ਬਣਦੇ ਹੋ, ਲੋਕਾਂ ਦੀਆਂ ਮੰਗਾਂ ਦੀ ਰਾਖੀ ਕਰਦੇ ਹੋ, ਪਰ ਇਹ ਹੈ ਵੀ ਭਗਵੰਤ ਮਾਨ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਵੀ ਇਹ ਕਿਸਾਨ ਜਥੇਬੰਦੀਆਂ ਜੇ ਰੋਲਾ ਨਾ ਪਾਉਣਗੇ ਉਹਨਾਂ ਫੰਡਿੰਗ ਨਹੀਂ ਹੁੰਦੀ। ਜੇ ਮੈਂ ਕਹਿੰਦੇ ਦਿੱਲੀ ਵਾਲਾ ਹਿਸਾਬ ਲੈਣਾ।
ਦੇਖੋ ਜੀ, ਇਹ ਨਾ ਇੱਕ ਸਰਕਾਰੀ ਪ੍ਰਚਾਰ ਹੈ। ਬਹੁਤ ਸੋਹਣਾ ਸਵਾਲ ਪੁੱਛਿਆ, ਮੈਂ ਕਈ ਦਿਨਾਂ ਤੋਂ ਇਸ ਤੇ ਖੋਜਲ ਰਿਹਾ ਸੀ ਵੀ ਆਪਦੇ ਪੇਜ ਤੋਂ ਬੋਲਾਂ। ਕਿਸਾਨ ਜਥੇਬੰਦੀਆਂ ਫੰਡ ਖਾਂਦੀਆਂ ਨੇ, ਇਹ ਬਹੁਤ ਪ੍ਰਚਾਰ ਹੈ, ਪਰ ਸੀਐਮ ਸਾਹਿਬ ਨੇ ਕਿਹਾ, ਉਹ ਜਾਣਬੁੱਝ ਕੇ ਕਿ ਲੋਕਾਂ 'ਚ ਗੱਲ ਪਈ ਹੈ ਵੀ ਇਹ ਤਾਂ ਫੰਡ ਖਾਂਦੀਆਂ ਨੇ।
ਸੀਐਮ ਸਾਹਿਬ ਨੇ ਆਪ ਕਿਹਾ।
ਕਿਉਂ? ਕਦੀ ਕਿਸੇ ਡੇਰੇਦਾਰ ਤੋਂ ਸਵਾਲ ਪੁੱਛਿਆ, ਕਿਸੇ ਫੰਡ ਦਾ ਹਿਸਾਬ ਪੁੱਛਿਆ, ਕਿਸੇ ਲੀਡਰ ਤੋਂ ਪੁੱਛਿਆ ਵੀ ਤੈਨੂੰ ਇੰਨਾ ਫੰਡ ਫਲਾਣੇ ਪਿੰਡ ਦੇ ਸਰਪੰਚ ਨੇ ਦਿੱਤਾ, ਤੂੰ ਹਿਸਾਬ ਦੇ? ਕਿਸਾਨ ਜਥੇਬੰਦੀਆਂ ਕਿਉਂ ਇੱਕ 100 ਰੁਪਈਆ ਜਾਂ 1000 ਰੁਪਈਆ ਕੋਈ ਦਿੰਦਾ, ਉਹ ਕਿਸਾਨ ਜਥੇਬੰਦੀਆਂ ਹਰ ਸਾਲ ਜਿਹੜੀਆਂ ਸਹੀ ਕਿਸਾਨ ਜਥੇਬੰਦੀਆਂ ਨੇ, ਅਸੀਂ ਆਪਦੀ ਗੱਲ ਕਰਦੇ ਹਾਂ, ਅਸੀਂ ਹਰ ਪਿੰਡ ਦੇ ਵਿੱਚ ਹਿਸਾਬ ਨਾਲ ਲਾਉਂਦੇ ਵੀ ਆਹ ਪੈਸੇ ਆਏ ਸੀ ਭਾਈ ਇੰਨੇ ਖਰਚੇ। ਹੁਣ ਬਦਨਾਮ ਕਰਕੇ ਕਿਉਂ ਇਹਨਾਂ ਨੂੰ ਬਦਨਾਮ ਕਿਉਂ ਕੀਤਾ ਜਾਵੇ, ਲੋਕਾਂ 'ਚ ਖਦੇੜਿਆ ਜਾਵੇ? ਕਿਉਂਕਿ ਕੋਈ ਵਿਰੋਧੀ ਧਿਰ ਨਹੀਂ, ਮੋਦੀ ਵਾਂਗੂ ਇਹ ਵੀ ਉਹੀ ਕੁਝ ਕਰ ਰਹੇ ਨੇ, ਮੀਡੀਆ ਸਾਰਾ ਇਹਨਾਂ ਦਾ, ਇਹਨਾਂ ਦੇ ਖਿਲਾਫ ਬੋਲਦਾ ਕੌਣ ਹੈ? ਕਿਸਾਨ ਜਥੇਬੰਦੀਆਂ। ਕਿਉਂਕਿ ਮਾਸਟਰਾਂ ਨੂੰ ਕੁੱਟ ਕੇ ਭਜਾ ਲਿਆ, ਮਜ਼ਦੂਰਾਂ ਨੂੰ ਕੁੱਟ ਕੇ ਭਜਾ ਲਿਆ, ਕਿਉਂਕਿ ਕਿਸਾਨ ਜਿਹੜਾ ਸਾਡੇ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਵੋਟਾਂ 'ਚ ਵੀ ਸਾਰੇ ਕਸ 'ਚ।
ਤੇ ਵਿਰੋਧ ਦੀ ਧਿਰ ਜਿਹੜੀ ਉਹ ਕਿਸਾਨ ਜਥੇਬੰਦੀਆਂ ਬਣਦੀਆਂ ਨੇ, ਫਿਰ ਉਹਨਾਂ ਨੂੰ ਬੱਦੂ ਕਰਨ ਲਈ ਇਹੋ ਜਿਹੀਆਂ ਗੱਲਾਂ ਮਾਨ ਸਾਹਿਬ ਛੱਡ ਰਹੇ ਨੇ, ਉਹ ਚੱਲਣੀਆਂ ਨਹੀਂ ਉਹਨਾਂ ਦੀਆਂ।
ਉਹ ਕਹਿੰਦੇ ਵੀ ਅਸੀਂ ਹਿਸਾਬ ਲੈਣਾ, ਉਹਨਾਂ ਨੂੰ ਹਿਸਾਬ ਦਓਗੇ ਸੀਐਮ ਸਾਹਿਬ ਨੂੰ?
ਮਾਨ ਸਾਹਿਬ ਹਿਸਾਬ ਤੇ ਤੁਸੀਂ ਦੇਣਾ, ਜਨਤਾ ਦੇ ਨੌਕਰ ਤੁਸੀਂ ਹੋ, ਹਿਸਾਬ ਤੁਸੀਂ ਦੇਣਾ ਜੀ। ਕੀ ਖਜ਼ਾਨੇ 'ਚ ਖੱਟਿਆ ਜਿੰਨੇ ਦਿਨ ਤੇ ਬਣੇ ਹੋ ਮੁੱਖ ਮੰਤਰੀ? ਤੁਸੀਂ ਤਾਂ ਕਹਿੰਦੇ ਸੀ ਵੀ ਪੰਜਾਬ ਦਾ ਖਜ਼ਾਨਾ ਭਰ ਦਿਆਂਗੇ, ਤੇ ਕਿੰਨਾ ਤੁਸੀਂ ਹੋਰ ਕਰਜ਼ਾ ਲੈ ਲਿਆ ਤੇ ਉਹ ਵਰਤਿਆ ਕਿੱਥੇ? ਗੁਜਰਾਤ ਜਾ ਕੇ ਕਿ ਹਿਮਾਚਲ ਜਾ ਕੇ? ਲੋਕਾਂ ਨੇ ਤੁਹਾਡੇ ਤੋਂ ਹਿਸਾਬ ਲੈਣਾ, ਤੁਸੀਂ ਗੱਲ ਇੱਧਰ ਨੂੰ ਨਾ ਤਲਕਾਓ। ਇਹ ਲੋਕਾਂ ਤੋਂ ਹਿਸਾਬ ਲਓ।
ਹਾਂਜੀ, ਤੁਸੀਂ ਕੱਲ ਸੀਐਮ ਸਾਹਿਬ ਦੇ ਨਾਲ ਗੱਲਬਾਤ ਕੀਤੀ ਟੇਬਲ ਤੇ, ਤੇ ਜਦੋਂ ਉਹਨਾਂ ਨੇ ਪਹਿਲਾਂ ਬਿਆਨ ਦਿੱਤਾ ਵੀ ਅਸੀਂ ਹਿਸਾਬ ਲਾਂਗੇ, ਇਹ ਪੈਸਿਆਂ ਖਾਤਰ ਬਹਿੰਦੀਆਂ ਨੇ, ਤੁਸੀਂ ਕਿਹਾ ਨੀ ਵੀ ਅਸੀਂ ਲੋਕਾਂ ਦੇ ਹੱਕਾਂ ਦੀ ਖਾਤਰ ਬਹਿੰਦੇ ਹਾਂ?
ਦੇਖੋ, ਕੱਲ ਚਲੋ ਇਸ ਮਸਲੇ ਤੇ ਗੱਲ ਨਹੀਂ ਛਿੜੀ ਗਈ, ਪਰ ਉਹ ਜਦੋਂ ਬੰਦਾ ਕਿਤੇ ਆ ਫਸਿਆ ਹੋਵੇ ਨਾ, ਫਿਰ ਇਹੋ ਜਿਹੀਆਂ ਗੱਲਾਂ ਛੱਡਦਾ ਰਹਿੰਦਾ ਵਾ। ਜਿਹੜੀ ਮਹਿਮਾ ਜੀ ਨੇ ਗੱਲ ਕਹੀ ਆ ਵੀ ਹਿਸਾਬ 'ਚ ਤਾਂ ਆਪ ਫਸ ਗਿਆ ਉਹ, ਕਿੰਨਾ ਪੈਸਾ ਬਰਬਾਦ ਕਰਤਾ ਪੰਜਾਬ ਦਾ, ਵੱਡੇ ਵੱਡੇ ਬੋਰਡਿੰਗ ਲਾ ਕੇ, ਕੀ ਕੁਛ ਕਰਕੇ ਗੁਜਰਾਤ 'ਚ, ਉਹੀ ਮੈਂ ਗੱਲ ਕਰ ਰਿਹਾ, ਗੁਜਰਾਤ 'ਚ ਹਿਮਾਚਲ ਦੇ ਵਿੱਚ ਕੀ ਕੁਛ ਕਰਤਾ ਵਾ।
ਵੀ ਗੁਜਰਾਤ ਦੇ ਵਿੱਚ, ਹਿਮਾਚਲ ਦੇ ਵਿੱਚ
ਹਿਸਾਬ ਤਾਂ ਪੰਜਾਬ ਦੀ ਜਨਤਾ ਨੇ ਉਹਨਾਂ ਤੋਂ ਲੈਣਾ ਵਾ, ਕਿਸਾਨ ਜਥੇਬੰਦੀਆਂ ਤੋਂ ਹਿਸਾਬ। ਹਾਂ, ਕਿਸਾਨ ਜਥੇਬੰਦੀਆਂ ਤੋਂ ਹਿਸਾਬ ਲੈਣ ਆ ਜਿਹੜੇ ਲੋਕ ਖੜੇ ਆ, ਜਿਹੜੇ ਦਿੰਦੇ ਆ, ਜਿਹੜੇ ਫੰਡ ਦਿੰਦੇ ਆ, ਜਿਹੜੇ ਲੜਾਈ ਲੜਦੇ ਆ ਜਾਂ ਜਿਨ੍ਹਾਂ ਦੀ ਲੜਾਈ ਕਿਸਾਨ ਜਥੇਬੰਦੀਆਂ ਲੜਦੀਆਂ ਵਾ, ਉਹਨਾਂ ਵਾਸਤੇ ਅਸੀਂ ਹਮੇਸ਼ਾ ਹੀ ਕਹਿੰਦੇ ਆ ਵੀ ਜਦੋਂ ਮਰਜ਼ੀ ਹਿਸਾਬ ਲਓ ਆ ਕੇ, ਕੋਈ ਰੌਲਾ ਹੀ ਨਹੀਂਗਾ। ਪਰ ਮੁੱਖ ਮੰਤਰੀ ਦਾ ਹਿਸਾਬ ਦੇਣ ਨਾ, ਜਿਹੜਾ ਹੁਣ ਗੁਜਰਾਤ 'ਚ ਲੱਗਾ ਵਾ, ਹਿਮਾਚਲ 'ਚ ਲੱਗਾ, ਉਹਦਾ ਮੁੱਖ ਮੰਤਰੀ ਸਾਹਿਬ ਦੇਣ।
ਵੀ ਇਹ ਧਰਨਾ ਸੰਵਿਧਾਨਕ ਤੇ ਗੈਰ ਸੰਵਿਧਾਨਕ ਵੀ ਹੁੰਦਾ, ਇਹਨੂੰ ਗੈਰ ਸੰਵਿਧਾਨਕ ਕਿਹਾ ਜਾ ਰਿਹਾ।
ਦੇਖੋ ਜੀ, ਸੰਵਿਧਾਨਕ ਤੇ ਗੈਰ ਸੰਵਿਧਾਨਕ ਕੀ ਹੈ? ਇਹ ਕਿਹਾ ਜਾਂਦਾ ਵੀ ਜੋ ਕਾਨੂੰਨ ਬਣ ਗਿਆ ਉਹ ਕਾਨੂੰਨ ਹੁੰਦਾ ਤੇ ਉਹੀ ਜਨਤਾ ਨੇ ਲਾਗੂ ਕਰਨਾ ਹੁੰਦਾ। ਹੁਣ ਸਾਨੂੰ ਪੁੱਛ ਕੇ ਕਾਨੂੰਨ ਬਣਾਇਆ ਨਹੀਂ, ਠੀਕ ਹੈ। ਗੈਰ ਸੰਵਿਧਾਨਕ ਕੀ ਹੈ? ਧਰਨਾ ਗੈਰ ਸੰਵਿਧਾਨਕ ਨਹੀਂ, ਗੈਰ ਸੰਵਿਧਾਨਕ ਫੈਕਟਰੀ ਆ ਜਿਹੜੀ ਲੋਕਾਂ ਤੋਂ ਪੁੱਛ ਕੇ ਨਹੀਂ ਲਾਈ ਗਈ, ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ।
ਨਜਾਇਜ਼ ਮਾਈਨਿੰਗ ਹੋ ਰਹੀ ਹੈ,
ਜਿਹੜਾ ਪਾਣੀ ਪਵਿੱਤਰ ਸੀਗਾ, ਜਿਹੜਾ ਪਿਓ ਸੀ ਸਾਡਾ, ਉਹਨੂੰ ਅਪਵਿੱਤਰ ਕਰਕੇ ਉਹ ਗੈਰ ਸੰਵਿਧਾਨਕ ਉਹ ਹੈ।
ਲੋਕ ਕਰ
ਤੇ ਜਿਹੜੀ ਉਹ ਗੱਲ ਹੈ ਨਾ ਕਾਰਪੋਰੇਟਾਂ ਦੇ ਪੱਖ 'ਚ ਖੜਨ ਲਈ, ਉਹਨੂੰ ਕਿਉਂਕਿ ਮੀਡੀਆ ਜਿਹੜਾ ਵੇਖੋ ਗੋਦੀ ਮੀਡੀਆ, ਤੁਸੀਂ ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ, ਤੁਹਾਡੇ ਵਰਗੇ ਵੀਰ ਜਿਹੜੇ ਸਾਡੀ ਗੱਲ ਲੈ ਕੇ ਜਾਂਦੇ ਆ। ਜ਼ਿਆਦਾਤਰ ਮੀਡੀਆ ਜਿਵੇਂ ਗੋਦੀ ਮੀਡੀਆ ਕਹਿੰਦੇ ਆ, ਇੱਥੇ ਪੰਜਾਬ 'ਚ ਵੀ ਗੋਦੀ ਮੀਡੀਆ ਬਣ ਗਿਆ। ਉਹਨਾਂ ਕੋਲ ਤੇ ਆਪਣਾ ਮੀਡੀਆ, ਉਹ ਲੋਕਾਂ 'ਚ ਗੱਲ ਫਲੈਸ਼ ਕਰਦੇ ਆ। ਫਿਰ ਸਾਡੀ ਗੱਲ ਜਿਹੜੀ ਆ ਵੀ ਉਹ ਕਿਉਂਕਿ ਗੱਲ ਨੂੰ ਰੋਲਣਾ, ਗੈਰ ਸੰਵਿਧਾਨਕ ਕੀ ਹੈ? ਫੈਕਟਰੀ। ਗੈਰ ਸੰਵਿਧਾਨਕ ਕੀ ਹੈ? ਤੁਹਾਡਾ ਫੋਰਸਾਂ ਚੜਾਉਣਾ। ਤੇ ਗੈਰ ਸੰਵਿਧਾਨਕ ਉਹ ਹੈ ਤੇ ਕਰਾਰ ਤੁਸੀਂ ਸਾਡੇ ਧਰਨੇ ਨੂੰ ਦਿੰਦੇ ਹੋ, ਅਸੀਂ ਧਰਨਾ ਲਾਉਂਦੇ ਹੀ ਨਹੀਂ, ਸਾਡੀਆਂ ਮੰਗਾਂ ਮੰਨ ਲਓ, ਫੈਕਟਰੀ ਬੰਦ ਕਰੋ, ਅਸੀਂ ਹੁਣੇ ਆ ਬੋਰੀਆ ਬਿਸਤਰ ਲੇਟਦੇ ਘਰੇ ਜਾਂਦੇ ਹਾਂ।
ਵੀ ਧਰਨੇ ਚੋਂ ਨਿਕਲੀ ਪਾਰਟੀ ਹੈ, ਧਰਨੇ ਦਾ ਵਿਰੋਧ ਕਰ ਰਹੀ ਹੈ,
ਜੀ ਜੀ ਬਿਲਕੁਲ, ਕਿਉਂਕਿ ਵੇਖੋ ਉਹ ਕਹਿੰਦੇ ਹੁੰਦੇ ਨਾ ਵੀ ਜਦੋਂ ਤਾਂ ਤੁਸੀਂ ਸੱਤਾ 'ਚ ਨਹੀਂ ਹੋ। ਇੱਕ ਵਾਰੀ ਤੁਹਾਨੂੰ ਗੱਲ ਸੁਣਾਉਣਾ ਜੀ, ਇੱਕ ਵਾਰੀ ਅਸੀਂ ਮੀਟਿੰਗ 'ਚ ਗਏ ਕਿਸਾਨ ਜਥੇਬੰਦੀਆਂ 'ਚ, ਜਦੋਂ ਸਾਡੇ ਆਗੂਆਂ ਨੇ ਸਵਾਲ ਕਰਨੇ ਸ਼ੁਰੂ ਕੀਤੇ ਨਾ ਤਾਬੜਤੋੜ ਵੀ ਮਾਨ ਸਾਹਿਬ ਤੁਸੀਂ ਆਹ ਵੀ ਕਿਹਾ, ਤੁਸੀਂ ਆਹ ਵੀ ਕਿਹਾ, ਦਿਓ ਜਵਾਬ, ਉੱਠ ਕੇ ਖੜੇ ਹੋ ਗਏ, ਕਹਿੰਦੇ ਉੱਥੇ ਸਵਾਲ ਕਰਨੇ ਸੌਖੇ, ਇੱਥੇ ਜਵਾਬ ਦੇਣੇ ਬੜੇ ਔਖੇ ਆ। ਯਾਨੀ ਵੀ ਜਦੋਂ ਤਾਂ ਤੁਸੀਂ ਬਾਹਰ ਹੁੰਨੇ ਹੋ ਉਦੋਂ ਤੁਸੀਂ ਸਾਰਾ ਕੁਝ ਕਰੋ, ਤੇ ਜਦੋਂ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ, ਹੁਣ ਜ਼ਿੰਮੇਵਾਰੀ ਨਿਭਾਉਣੀ ਪੈਣੀ, ਉਦੋਂ ਫਿਰ ਤੁਸੀਂ ਇੱਧਰ ਉੱਧਰ ਝੱਲੀਆਂ ਜਿਹੀਆਂ ਗੱਲਾਂ ਮਾਰ ਕੇ ਤੇ ਲੋਕਾਂ ਨੂੰ ਉਲਝਾਉਣ ਦਾ ਕਰਨ। ਇਹ ਮਾਨ ਸਾਹਿਬ ਉਹੀ ਕਰ ਰਹੇ, ਇਸ ਤੋਂ ਇਲਾਵਾ ਕੁਝ ਨਹੀਂ।
ਜ਼ਿੰਮੇਵਾਰੀ ਨਹੀਂ ਨਿਭਾ ਰਹੇ।
ਨਹੀਂ, ਬਿਲਕੁਲ ਨਹੀਂ ਨਿਭਾ ਰਹੇ ਜੀ।
ਤੇ ਅਗਲੀ ਰਣਨੀਤੀ ਕੀ ਹੋਏਗੀ?
ਦੇਖੋ ਜੀ, ਅਸੀਂ ਅੱਜ ਇੱਕ ਵਾਰੀ ਉਹਨਾਂ ਨੇ ਸਾਡੇ ਮੋਰਚੇ ਤੇ ਧਾੜਾਂ ਚੜਾਈਆਂ ਨੇ, ਇਹਨੂੰ ਖੰਡਾਉਣ ਦੀ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਅਸੀਂ ਰਾਤ ਦੇ ਜ਼ੋਰ ਲਾ ਕੇ ਪੂਰਾ ਕੱਢ ਲਿਆਏ ਆ। ਸਾਡੇ ਪਿੰਡਾਂ ਦੇ ਲੋਕ, ਸਾਡੇ ਜਥੇਬੰਦੀਆਂ ਦੇ ਜੁਝਾਰੂ ਲੋਕ, ਜਿਨ੍ਹਾਂ ਦਾ ਜਜ਼ਬਾ ਅੱਜ ਤੁਸੀਂ ਵੇਖਿਆ। ਹੁਣ ਅਸੀਂ ਅੱਜ ਤੋਂ ਹੁਣ ਤੋਂ ਅਸੀਂ ਮੀਟਿੰਗਾਂ ਕਰਾਂਗੇ ਮੋਰਚੇ ਦੀ ਕਮੇਟੀ ਦੀਆਂ, ਇਸ ਇਲਾਕੇ ਦੀਆਂ ਜਥੇਬੰਦੀਆਂ ਦੀਆਂ, ਅਸੀਂ ਸੰਯੁਕਤ ਮੋਰਚੇ ਦੀ ਜਥੇਬੰਦੀਆਂ ਦੀਆਂ, ਪਿੰਡ ਪਿੰਡ ਲਾਮਬੰਦੀ ਕਰਕੇ ਇਹਨੂੰ ਹੋਰ ਮਜ਼ਬੂਤ ਕਰਾਂਗੇ। ਉਹਨਾਂ ਨੇ ਮਹੀਨੇ ਦਾ ਟਾਈਮ ਲਿਆ, ਮਹੀਨਾ ਤੇ ਆਇਆ ਵੇਖੋ ਅੱਜ ਹੋਰ। ਜਿਵੇਂ ਇੱਕ ਨਾ ਆਮ ਪਿੰਡਾਂ 'ਚ ਕਹਾਵਤ ਚੱਲਦੀ ਵੀ ਕਿਸੇ ਮਾਈ ਨੇ ਰੋਜ਼ੇ ਰੱਖੇ ਤੋਂ ਇੱਕ ਲੰਘ ਗਿਆ ਤਾਂ ਕਹਿੰਦੇ ਗਏ ਨਿਮਾਣੇ ਰੋਜ਼ੜੇ ਰਹਿ ਗਏ 20 ਤੇ 9, 20 ਤੇ 9 ਹੀ ਰਹਿ ਗਏ। ਅੱਜ ਦਾ ਦਿਨ ਤਾਂ ਗਿਆ ਸੀ ਤਾਂ ਚੜ੍ਹ ਕੇ ਆ ਗਏ ਮਾਨ ਸਰਕਾਰ ਤੇ।
ਇਹ ਸੱਚ ਹੈ ਜੀ, ਰਹਿ ਗਏ 9 ਤੇ 20 ਵਾਲੀ ਗੱਲ ਹੈ। ਵੇਖੋ, ਕਿਸਾਨ ਜਥੇਬੰਦੀਆਂ ਨੂੰ ਅਪੀਲ ਤਾਂ ਕੀਤੀ ਗਈ ਹੈ ਵੀ ਇਹਨਾਂ ਨੂੰ ਲੜਨਾ ਆਉਂਦਾ, ਇਹਨਾਂ ਵੱਡੇ ਵੱਡੇ ਸੰਘਰਸ਼ ਆਪਣੇ ਪਿੰਡੇ ਤੇ ਹੰਡਾਏ ਨੇ। ਆਮ ਲੋਕਾਂ ਨੂੰ ਡਰ ਡਰ ਜਾਂਦੇ ਨੇ ਜਦੋਂ ਫੋਰਸ ਚੜ੍ਹਦੀ ਹੈ ਨਾ, ਆਮ ਬੰਦੇ ਦੇ ਜਦੋਂ ਦਬਾਅ ਪਾਏ ਨੇ, ਤੇਰੀ ਜ਼ਮੀਨ ਕੁਰਕੀ ਕਰਾਂਗੇ, ਤੇਰਾ ਲਾਇਸੈਂਸ ਰੱਦ ਕਰਾਂਗੇ। ਇਹਨਾਂ ਦੇ ਪਰਚੇ ਹੋਏ ਨੇ, ਇਹਨਾਂ ਨੇ ਪਿੰਡੇ ਤੇ ਉਹ ਸਾਰਾ ਕੁਝ ਹੰਡਾਇਆ, ਇਹਨਾਂ ਨੇ ਘਰ-ਬਾਰ ਛੱਡੇ ਨੇ, ਇਹਨਾਂ ਨੂੰ ਪਤਾ ਵੀ ਕਿਵੇਂ ਲੜਿਆ ਜਾਂਦਾ ਹੱਕਾਂ ਦੀ ਖਾਤਰ। ਸੋ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਨਾਲ ਹੋ ਕੇ ਇਹਦੀ ਅਗਵਾਈ ਕਰੋ। ਜੇ ਮੰਨ ਲਓ ਵੀ ਪਿੰਡਾਂ ਵਾਲਿਆਂ ਨੂੰ ਬਹੁਤਾ ਤਜਰਬਾ ਨਹੀਂ, ਪਰ ਪੌਣ ਪਾਣੀ ਤੇ ਆਪਣਾ ਸਾਰਿਆਂ ਦਾ ਸਾਂਝਾ ਹੈ। ਸੋ ਹੋਰ ਵੀ ਸ਼ਖਸੀਅਤਾਂ ਆਈਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।